ਜਿਹਨੂੰ ਤੁਸੀਂ ਗੁਰੂ ਮੰਨਦੇ ਸੀਗੇ, ਉਹਨਾਂ ਦੇ ਨਾਲ ਟੱਕਰ ਹੋਣ ਜਾ ਰਹੀ ਹੈ। ਹੋ ਸਕਦਾ ਤੁਹਾਡੀ ਉਹਨਾਂ ਦੇ ਨਾਲ ਟੱਕਰ ਹੋਵੇ, ਇੱਕ ਪਾਸੇ ਗੁਰੂ, ਇੱਕ ਪਾਸੇ ਚੇਲਾ।
ਜੀ। ਅਗਰ ਆਮ ਆਦਮੀ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ, ਮੈਨੂੰ ਟਿਕਟ ਦਿੱਤੀ ਤੇ ਮੈਂ ਇੱਥੋਂ ਇਲੈਕਸ਼ਨ ਲੜਿਆ, ਤੇ ਫਿਰ ਗੁਰੂ ਜੀ ਦੇ ਪੈਰੀਂ ਹੱਥ ਲਾ ਕੇ ਤੇ ਉਹਨਾਂ ਨੂੰ ਕਰੜਾ ਮੁਕਾਬਲਾ ਦੇਊਂਗਾ ਜੀ। ਆਮ ਆਦਮੀ ਪਾਰਟੀ ਦੀ ਹੁਣ ਢੂਈ ਨਹੀਂ ਮੈਂ ਛੇਤੀ ਕਿਤੇ ਲੱਗਣ ਦੇਊਂਗਾ, ਤਗੜਾ ਹੋ ਕੇ ਇਲੈਕਸ਼ਨ ਲੜੂੰਗਾ। ਜਾਂ ਤਾਂ ਤੁਸੀਂ ਕਹਿ ਦਿਓ ਵੀ ਮੈਂ ਲੜੂੰਗਾ ਇਲੈਕਸ਼ਨ, ਅਸੀਂ ਕਹਿ ਦਾਂਗੇ ਜੀ ਅਸੀਂ ਤਾਂ ਸੁਖਬੀਰ ਜੀ ਵਾਸਤੇ ਵੋਟ ਮੰਗਣ ਆਏ ਹਾਂ, ਜਾਂ ਤੁਸੀਂ ਕਹਿ ਦਿਓ ਵੀ Dimpy ਵਾਸਤੇ ਵੋਟ ਮੰਗਣ ਆਏ ਹਾਂ। ਕੋਈ ਨਾਂ ਤਾਂ ਲਓ ਨਾ ਜੀ। ਮੈਂ ਕਿਹਾ ਉੱਥੇ ਵਿੱਚ ਇਸ ਗੱਲ ਨੂੰ ਲੈ ਕੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੇ ਬਹੁਤ ਭੰਬਲਭੂਸਾ ਪਾਇਆ, ਉਹ ਕਹਿੰਦੇ ਸੀ ਮੈਂ ਲੜੂੰਗਾ। ਮੈਂ ਇਹੀ ਕਹੀ ਗਿਆ ਵੀ ਤੁਸੀਂ ਆਹ ਬਿਆਨ ਦਿਓ ਜੀ ਵੀ ਮਨਪ੍ਰੀਤ ਨਾਲ ਸਾਡਾ ਕੋਈ ਕਨੈਕਸ਼ਨ ਨਹੀਂ, ਉਹ ਬੀਜੇਪੀ 'ਚ ਆ, ਅਸੀਂ Akali Dal 'ਚ ਆ। ਜਿਹਨੇ ਉਹਦੇ ਨਾਲ ਜਾਣਾ ਉਹ ਬੀਜੇਪੀ 'ਚ ਜਾਊਗਾ, ਜਿਹਨੇ ਮੇਰੇ ਨਾਲ ਆਉਣਾ ਉਹ Akali Dal 'ਚ ਆਊਗਾ। ਇਹ ਤਾਂ ਮੈਂ ਕਹਿੰਦਾ ਰਿਹਾ ਜੀ ਉਹਨਾਂ ਨੂੰ। ਭਾਈ ਸਾਹਿਬ, ਬਿਨਾਂ ਰਾਜ ਤੋਂ ਬੰਦੇ ਨਾਲ ਜੋੜ ਕੇ ਰੱਖਣੇ 7.5 ਸਾਲ ਬਹੁਤ ਔਖੇ ਆ, ਕਿਉਂਕਿ ਅੱਜ ਕੱਲ੍ਹ ਲੋਕ ਹਰ ਬੰਦਾ ਕੰਮਾਂ ਨਾਲ ਬੱਝਿਆ ਹੋਇਆ। ਜਦੋਂ ਹੁਣ ਮੈਂ ਸਾਰੇ ਲੋਕ ਇਕੱਠੇ ਕਰ ਲਏ, ਮੇਰੇ ਨਾਲ ਐਨ ਖੜ ਗਏ, ਸੁਖਬੀਰ ਜੀ ਨੂੰ ਵੀ ਇਸ ਗੱਲ ਦਾ ਪਤਾ, ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਵੀ ਇਹਦੇ ਨਾਲ ਬੰਦੇ ਖੜ ਗਏ ਸੀ ਸਾਰੇ। ਹੁਣ ਫਿਰ ਜਨਾਬ ਵਿੱਚ ਪਹੁੰਚ ਗਏ। ਮੈਂ ਓਪਨਲੀ ਕਹਿਣਾ ਜੀ ਇਹ ਗੱਲ, ਮੈਨੂੰ ਕਿਹੜਾ ਕੋਈ ਕਿਸੇ ਦਾ ਡਰ ਆ ਵੀ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੇ ਬਾਦਲ ਫੈਮਿਲੀ ਖਤਮ ਕਰਤੀ।
ਉਹਨਾਂ ਨੇ ਇਹ ਕਹਿੰਦਾ ਵੀ ਜਿੱਧਰ ਮਰਜ਼ੀ ਜਾ ਵੜਾ, ਉਹਨਾਂ ਨੇ ਇਹ ਨਹੀਂ ਕਿਹਾ ਵੀ ਮੇਰੇ ਨਾਲ।
ਪਹਿਲਾਂ ਨਹੀਂ ਮੈਨੂੰ ਕਿਹਾ, ਕਹਿੰਦੇ ਤੂੰ ਮਨ ਬਣਾ ਲਾ, ਮੇਰੀ ਪਾਰਟੀ ਦੇ ਤੇਰੇ ਵਾਸਤੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਆ।
ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਚਾਰ ਵਿਧਾਨ ਸਭਾ ਦੇ ਵਿੱਚ ਜਿੰਨੀ ਚੋਣਾਂ ਹੋਣ ਜਾ ਰਹੀਆਂ, ਤਾਂ ਗੱਲ ਕਰੀਏ ਆਪਾਂ ਗਿੱਦੜਬਾਹਾ ਦੀ ਸੀਟ ਦੀ, ਤਾਂ ਉਹ ਗਿੱਦੜਬਾਹਾ ਦੀ ਸੀਟ ਕਾਫੀ ਹੌਟ ਬਣਦੀ ਜਾ ਰਹੀ ਹੈ ਜਦੋਂ ਦੇ ਸ਼੍ਰੋਮਣੀ Akali Dal ਦੇ ਦਿੱਗਜ ਲੀਡਰ ਨੇ Dimpy Dhillon, ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਹੈ। ਤਾਂ ਹੁਣ ਇਸ ਵਕਤ ਆਪਾਂ ਗੱਲ ਕਰੀਏ ਤਾਂ ਇਹ ਸੀਟ ਪੂਰੀ ਹੌਟ ਹੋ ਚੁੱਕੀ ਹੈ ਤੇ ਅੱਜ ਆਪਾਂ Dimpy Dhillon ਦੇ ਨਾਲ ਗੱਲਬਾਤ ਕਰਾਂਗੇ। ਗਿੱਦੜਬਾਹਾ ਦੇ ਵਿੱਚ ਪਹੁੰਚੇ ਹਾਂ ਅਸੀਂ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ D5 channel.
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਰਮਾਣਾ ਸਾਹਿਬ।
ਖੁਸ਼ ਹੋ ਤੁਸੀਂ ਹੁਣ?
ਹਾਂਜੀ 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 ਹਾਂਜੀ, ਮੈਂ ਪੂਰਾ ਖੁਸ਼ ਹਾਂ ਜੀ।
ਸੰਤੁਸ਼ਟ ਹੋ? ਬੜੇ ਕਿਰਤ ਭਾਵੁਕ ਚੱਲ ਰਹੇ ਸੀਗੇ,
ਬਿਲਕੁਲ ਜੀ, ਬਿਲਕੁਲ। ਫਿਰ ਹੌਲੀ ਹੌਲੀ ਬੰਦਾ ਦਿਲ ਧਰ ਜਾਂਦਾ ਜੀ, ਅੱਜ ਹੋਰ, ਸਵੇਰ ਹੋਰ, ਪਰਸੋਂ ਹੋਰ।
ਬੜਾ ਜਿਵੇਂ ਤੁਸੀਂ ਪਹਿਲਾਂ ਵੀ ਗੱਲਾਂ ਬਥੇਰੀਆਂ ਹੋਈਆਂ, 37 38 ਸਾਲ ਜਿਹੜਾ ਰਾਹ ਚੁਣਿਆ ਸੀ, ਅੱਜ ਇੱਕ ਨਵੇਂ ਰਾਹ ਚੁਣ ਲਿਆ।
ਹਾਂਜੀ
ਜਦੋਂ ਆਪਾਂ ਨਵਾਂ ਰਾਹ ਚੁਣਦੇ ਹਾਂ ਉੱਥੇ ਸਕੂਨ ਮਿਲਦਾ। ਹੁਣ ਸਕੂਨ ਮਿਲਣਾ ਸ਼ੁਰੂ ਹੋਇਆ ਜਾਂ ਨਹੀਂ?
ਹਾਂਜੀ, ਬਿਲਕੁਲ ਮਿਲ ਰਿਹਾ ਜੀ।
ਮਿਲ ਰਿਹਾ?
ਹਾਂ, ਕੋਈ ਦੋ ਰਾਏ ਨਹੀਂ, ਬਿਲਕੁਲ ਠੀਕ ਹੈ।
ਪਰ ਇੱਕ ਹੋਰ ਵੱਖਰੀ ਗੱਲ ਵੇਖਣ ਨੂੰ ਮਿਲੀ ਹੈ, ਕਿਉਂਕਿ ਤੁਸੀਂ ਜਿਵੇਂ ਚਲੋ ਕੁਛ ਟਾਈਮ ਜਿਹੜਾ ਸਰਕਾਰ ਦੇ ਵਿੱਚ ਵੀ ਤੁਸੀਂ ਕੰਮ ਕੀਤਾ ਹੈ, ਸ਼੍ਰੋਮਣੀ Akali Dal ਦੀ ਰਹੀ ਹੈ, ਪਰ ਅੱਜ ਅਸੀਂ ਤੁਹਾਡੇ ਘਰੇ ਉਹ ਚੀਜ਼ ਵੇਖਣ ਨੂੰ ਸਾਨੂੰ ਮਿਲੀ ਹੈ ਜਿਵੇਂ ਕੋਈ ਕੈਬਨਿਟ ਮੰਤਰੀ ਹੁੰਦਾ ਤੇ ਉਹਦੇ ਕੋਲ ਲੋਕ ਆਉਂਦੇ ਆ ਆਪਦੇ ਕੰਮਾਂ ਵਾਸਤੇ, ਉਹ ਸਿਸਟਮ ਬਣਿਆ ਹੋਇਆ ਤੁਹਾਡੇ ਮਾਹੌਲ ਦਾ, ਕਿਵੇਂ ਲੱਗਿਆ?
ਜੀ ਜੀ। ਭਾਈ ਸਾਹਿਬ, ਲੋਕਾਂ ਦਾ ਪਿਆਰ ਆ ਜੀ, ਮੈਂ ਤਾਂ ਉਹੀ ਜਿਵੇਂ ਪਹਿਲਾਂ ਸੀ ਉਹੀ ਹੋਣਾ ਜੀ ਨਿਭਾਉਣਾ।
ਹੂੰ
ਲੋਕਾਂ ਨੂੰ ਆਸਾਂ ਉਮੀਦਾਂ ਜਾਗੀਆਂ ਲੋਕਾਂ ਦੀਆਂ ਵੀ ਸ਼ਾਇਦ ਇਹ Dimpy Dhillon ਕੰਮ ਕਰਾ ਸਕੇ।
ਹੂੰ
ਤੇ ਮੈਂ ਕੱਲ੍ਹ ਸੀਐਮ ਸਾਹਿਬ ਕੋਲੇ ਮਿਲਣ ਗਿਆ ਸੀ ਜੀ, ਤੇ ਸੀਐਮ ਸਾਹਿਬ ਨੇ OSD ਸਾਹਿਬ ਦੀ ਡਿਊਟੀ ਲਾਈ ਰਾਜਵੀਰ ਸਿੰਘ ਜੀ ਦੀ, ਵੀ ਬੜਾ ਇੱਜ਼ਤ ਮਾਣ ਮਿਲਿਆ, ਮਤਲਬ ਕਿ ਜਿਹੜਾ ਮੈਨੂੰ ਮੇਰੀ ਸੋਚ ਤੋਂ ਪਰੇ ਜਿੰਨਾ ਕੁ ਮੈਂ ਉਮੀਦ ਲਾਈ ਸੀ ਉਦੋਂ ਚੌਗੁਣਾ ਮੈਨੂੰ ਇੱਜ਼ਤ ਮਾਣ ਮਿਲਿਆ, ਪਿਆਰ ਮਿਲਿਆ ਸੀਐਮ ਹਾਊਸ ਚੋਂ।
ਹੂੰ
ਫਿਰ ਬੰਦੇ ਨੂੰ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਵੀ ਨਹੀਂ ਯਾਰ, ਮੈਂ ਠੀਕ ਰਸਤੇ ਤੇ ਚੱਲਿਆ। ਜਿੰਨੇ ਵੀ ਮੈਂ ਕੰਮ ਧੰਦੇ ਲੈ ਕੇ ਗਿਆ ਸੀ, ਨਾਲ ਦੀ ਨਾਲ ਹੀ ਉਹਨਾਂ ਨੇ ਆਫਿਸਰ ਸਾਹਿਬਾਨਾਂ ਨੂੰ ਮੇਰੇ ਬੈਠੇ ਤੋਂ ਕੁਝ ਆਫਿਸਰ ਸਾਹਿਬਾਨਾਂ ਨੂੰ ਬੁਲਾ ਲਿਆ, ਜਿਹੜੇ ਨਹੀਂ ਆ ਸਕੇ ਉਹਨਾਂ ਨੂੰ ਨਾਲ ਦੀ ਨਾਲ ਹੀ ਉਹਨਾਂ ਨੇ WhatsApp ਕਰਕੇ ਈਮੇਲਸ ਭੇਜੀਆਂ, ਫਟਾਫਟ ਸਾਰੇ ਕੰਮ ਮੇਰੇ ਟਣਾਟਣ ਉਹਨਾਂ ਨੇ ਕਰਾ ਕੇ ਦਿੱਤੇ ਹਲਕੇ ਦੇ। ਇਸ ਚੀਜ਼ ਨੂੰ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਕੰਮਾਂ ਨੂੰ ਲੈ ਕੇ ਥੋੜ੍ਹਾ ਜਿਹਾ ਮੈਂ ਜ਼ਿਆਦਾ ਸੀਰੀਅਸ ਸੀ ਵੀ ਮੇਰੇ ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਇਹਨਾਂ ਦੇ ਕੰਮ ਹੋਈ ਜਾਣ।
ਜੀ
ਮੈਂ ਉਸ ਗੱਲ 'ਤੇ ਬੜਾ ਮਤਲਬ ਖੁਸ਼ ਸੀ।
ਹੂੰ
ਤੇ ਮਾਨ ਸਾਹਿਬ ਨੇ ਮੈਨੂੰ ਐਂ ਲੱਗਦਾ ਮੇਰੀ ਨਬਜ਼ ਫੜ ਲਈ, ਉਹਨਾਂ ਨੇ OSD ਸਾਹਿਬ ਦੀ ਡਿਊਟੀ ਲਾਤੀ ਰਾਜਵੀਰ ਜੀ ਦੀ।
ਜੀ ਹੂੰ
ਤੇ ਇਸੇ ਗੱਲ 'ਤੇ ਮੈਨੂੰ ਖੁਸ਼ੀ ਮਿਲਦੀ ਹੈ ਜੀ ਵੀ ਜਿੰਨੇ ਲੋਕ ਆਉਂਦੇ ਆ ਸਾਰੇ ਮੇਰੇ ਕੋਲੋਂ ਹੱਸਦੇ ਖੇਡਦੇ ਜਾਣ, ਸਾਰਿਆਂ ਦੇ ਕੰਮ ਮੈਂ ਵੱਧ ਤੋਂ ਵੱਧ ਕਰਾ ਸਕਾਂ, ਲੋਕਾਂ ਨੂੰ ਇਨਸਾਫ ਦਵਾ ਸਕਾਂ।
ਹੂੰ ਹੂੰ।
ਉਹ ਮੈਨੂੰ ਐਂ ਲੱਗ ਰਿਹਾ ਵੀ ਮੈਂ ਉਸ ਚੀਜ਼ ਦੇ ਵਿੱਚ ਕਾਮਯਾਬ ਹੋ ਗਿਆ, ਮੈਂ ਠੀਕ ਰਸਤੇ 'ਤੇ।
ਇਹ ਵੀ ਪਤਾ ਲੱਗਿਆ ਢਿੱਲੋਂ ਸਾਹਿਬ ਕਿ ਤੁਸੀਂ ਗੱਲਾਂ ਉਹਨਾਂ ਦੇ ਸਾਹਮਣੇ ਜਿਹੜੀਆਂ ਰੱਖਤੀਆਂ ਜਾ ਕੇ, ਕੰਮ ਜਿਹੜੇ ਰੱਖਤੇ ਆ, ਉਹ ਆਪ ਹੈਰਾਨ ਰਹਿ ਗਏ, ਯਾਰ ਢਿੱਲੋਂ ਸਾਹਿਬ ਤੂੰ ਇੰਨਾ ਗਰਾਊਂਡ ਲੈਵਲ ਤੇ ਸੋਚ ਰਿਹਾ ਕਿ ਆਹ ਕੰਮ ਹੈ ਨਹੀਂ ਸਾਡੇ, ਆਹ ਇੱਥੇ ਸਾਡੀ ਚੀਜ਼ ਦੀ ਮਿਸਿੰਗ ਹੋ ਰਹੀ ਹੈ, ਹੋ ਰਹੀ ਹੈ। ਇਵੇਂ ਹੀ ਵਾਕਈ ਸਹੀ ਗੱਲ
ਇਹ ਐਕਚੁਅਲੀ ਕੀ ਸੀ ਜੀ, ਮੈਂ ਕੈਮਰੇ ਦੇ ਅੱਗੇ ਰਵਾਣਾ ਸਾਹਿਬ ਤੁਹਾਨੂੰ ਸੱਚ ਦੱਸਦਾ,
ਜੀ।
ਮੈਂ ਵੈਸੇ ਵੀ ਬੜੀ ਬੜੀ ਬਰੀਕੀ 'ਚ ਜਾ ਕੇ ਅਸੀਂ ਸਾਡੀ ਟੀਮ ਪੂਰੀ ਐਨ ਬਰੀਕੀ 'ਚ ਜਾ ਕੇ ਕੰਮ ਕਰਦੀ ਹੈ।
ਹੂੰ
ਅਸਲ ਕਹਾਣੀ ਜਿਹੜੀ ਸੀ, ਆਮ ਆਦਮੀ ਪਾਰਟੀ ਦੇ ਅਗੇਂਸਟ ਅਸੀਂ ਸਾਰਾ ਕੁਝ ਇਕੱਠਾ ਕੀਤਾ ਸੀ ਵੀ ਕਿਹੜੀ ਚੀਜ਼ ਦੀ ਕਮੀ ਹੈ,
ਓਕੇ ਓਕੇ।
ਉਹੀ ਅਸੀਂ ਹੁਣ ਆਪਦੇ ਹੱਕ ਦੇ ਵਿੱਚ ਕੰਮ ਕਰਾਵਾਂਗੇ ਤਾਂ ਕਿ ਇਹਨਾਂ ਨੂੰ ਕੋਈ ਵਿਰੋਧੀਆਂ ਨੂੰ ਕਮੀ ਨਾ ਜਾਵੇ। ਕਿਉਂਕਿ ਮੈਂ
ਕਿੱਥੇ ਤੁਸੀਂ ਉਹ ਉਹਨਾਂ ਤੱਕ ਪਹੁੰਚਾਉਣੀ ਸੀ ਗੱਲ, ਕਿੱਥੇ ਉਹਨਾਂ ਦੇ ਸਾਹਮਣੇ ਜਾ ਕੇ ਰੱਖਤੀ, ਇਹ ਹੋਈ ਗੱਲ ਹੈ।
ਹਾਂਜੀ ਹਾਂਜੀ ਹਾਂਜੀ
ਜਿਵੇਂ ਹੁਣ ਤੁਹਾਡੇ ਜਿਹਨੂੰ ਤੁਸੀਂ ਗੁਰੂ ਮੰਨਦੇ ਸੀਗੇ ਉਹਨਾਂ ਦੇ ਨਾਲ ਟੱਕਰ ਹੋਣ ਜਾ ਰਹੀ ਹੈ, ਹੋ ਸਕਦਾ ਤੁਹਾਡੀ ਉਹਨਾਂ ਦੇ ਨਾਲ ਟੱਕਰ ਹੋਵੇ, ਇੱਕ ਪਾਸੇ ਗੁਰੂ ਇੱਕ ਪਾਸੇ ਚੇਲਾ, ਫਿਰ ਕਿਵੇਂ ਦੇਖੋਗੇ?
ਜੀ। ਦੇਖੋ, ਹੈ ਤਾਂ ਬੜਾ ਔਖਾ, ਪਰ ਦਿਲ ਨੂੰ ਕਰੜਾ ਕਰਕੇ ਅਗਰ ਆਮ ਆਦਮੀ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ, ਮੈਨੂੰ ਟਿਕਟ ਦਿੱਤੀ ਤੇ ਮੈਂ ਇੱਥੋਂ ਇਲੈਕਸ਼ਨ ਲੜਿਆ, ਤੇ ਫਿਰ ਗੁਰੂ ਜੀ ਦੇ ਪੈਰੀਂ ਹੱਥ ਲਾ ਕੇ ਤੇ ਉਹਨਾਂ ਨੂੰ ਕਰੜਾ ਮੁਕਾਬਲਾ ਦੇਊਂਗਾ ਜੀ।
ਹੂੰ
ਆਮ ਆਦਮੀ ਪਾਰਟੀ ਦੀ ਹੁਣ ਢੂਈ ਨਹੀਂ ਮੱਛੀ ਦੀ ਕਿਤੇ ਲੱਗਣ ਦੇਊਂਗਾ, ਤਗੜਾ ਹੋ ਕੇ ਇਲੈਕਸ਼ਨ ਲੜੂੰਗਾ ਜੀ।
ਤੁਸੀਂ ਪਹਿਲੇ ਇੱਕ ਲੀਡਰ ਹੋ ਜਿਹੜੇ ਪਾਰਟੀ ਛੱਡ ਕੇ ਆਏ ਹੈ ਤੇ ਉਹਨਾਂ ਦੇ ਖਿਲਾਫ ਅਜੇ ਤੱਕ ਇੱਕ ਸ਼ਬਦ ਨਹੀਂ ਬੋਲਿਆ ਤੁਸੀਂ।
ਬਾਈ ਜੀ ਦੇਖੋ, ਤੁਹਾਡੀ ਗੱਲ ਨਾਲ ਮੈਂ 100% ਸਹਿਮਤ ਹਾਂ। 38 ਸਾਲ ਜਿਹੜੇ ਬੰਦੇ ਨਾਲ ਵਿਆਹ ਆਪਣਾ ਵਾਹ ਰਿਹਾ ਹੋਵੇ ਨਾ ਜੀ, ਉਹਦੇ ਨਾਲ ਬਹੁਤ ਇੱਕ ਗੂੜਾ ਪਿਆਰ ਪੈ ਜਾਂਦਾ।
ਹੂੰ ਹੂੰ
ਮੇਰੇ ਕੋਲ ਬਹੁਤ ਗੱਲਾਂ ਉਹਨਾਂ ਦੇ ਖਿਲਾਫ ਬੋਲਣ ਵਾਲੀਆਂ, ਸਾਰੀ ਦੁਨੀਆ ਬੋਲੀ ਜਾਂਦੀ ਹੈ ਜੀ, ਮੈਂ ਵੀ ਬੋਲ ਸਕਦਾ,
ਹੂੰ
ਪਰ ਮੈਨੂੰ ਐਂ ਲੱਗਦਾ ਵੀ ਯਾਰ ਫਿਰ ਤੇਰੀ ਯਾਰੀ ਇੰਨਾ ਕੁਛ ਤੇਰੇ ਮਨ ਦੇ ਵਿੱਚ ਲੈ ਕੇ ਤੂੰ ਉਹੀ 38 ਸਾਲ ਤੁਰਿਆ ਫਿਰਿਆ ਉਹਦੇ ਨਾਲ,
ਹੂੰ ਹੂੰ
ਉਦੋਂ ਕਿਉਂ ਨਹੀਂ ਬੋਲਿਆ? ਜੇ ਐਡੇ ਹੀ ਮਾੜਾ ਸੀ ਆਪਣਾ ਸੁਖਬੀਰ ਸਿੰਘ ਬਾਦਲ, ਉਦੋਂ ਬੋਲਣਾ ਚਾਹੀਦਾ ਸੀ।
ਹੂੰ। ਇਹ ਵਾਕਈ ਲੋਕ ਸਵਾਲ ਖੜੇ ਕਰਦੇ ਆ ਵੀ ਉਦੋਂ ਕਿੱਥੇ ਗਏ ਤੁਸੀਂ?
ਇਹ ਬੰਦੇ ਦਾ ਕੰਮ ਨਹੀਂ ਬਾਈ ਜੀ, ਜਿਹਦੇ ਨਾਲ ਲਾਈ ਹੋਵੇ। ਠੀਕ ਆ, ਅੱਜ ਸਾਡੀ ਮਤਲਬ ਕਿ ਦੂਰੀਆਂ ਹੋ ਗਈਆਂ, ਮੈਂ ਕੋਈ ਵਿਗੜੀ ਕੋਈ ਨਹੀਂ ਸਾਡੀ, ਮੈਂ ਅੱਜ ਵੀ ਨਹੀਂ ਵਿਗੜੀ, ਅੱਜ ਵੀ ਮੈਨੂੰ ਜਿੱਥੇ ਕਿਤੇ ਮਿਲੇ ਮੈਂ ਪੈਰੀਂ ਹੱਥ ਲਾ ਕੇ ਮਿਲਦਾ।
ਉਹਨਾਂ ਨੇ ਵੀ ਕਿਹਾ ਹਲੇ ਮਹੀਨਾ ਯਾਰ Dimpy ਸੋਚ ਮਹੀਨਾ।
ਹਾਂ, ਮੈਂ ਬਹੁਤ ਪਿਆਰ ਕਰਦਾ ਸੀ ਜੀ, ਮੈਂ ਅੱਜ ਵੀ ਕਹਿਣਾ ਮੈਂ ਬਹੁਤ ਪਿਆਰ ਕਰਦਾ ਸੀ ਉਹਨਾਂ ਨੂੰ, ਮੈਂ ਕਰਦਾ ਸੀ। ਮੈਨੂੰ ਇਹ ਲੱਗਦਾ ਵੀ ਉਹ ਨਹੀਂ ਮੈਨੂੰ ਇੰਨਾ ਕਰਦੇ ਸੀ ਜਿੰਨਾ ਮੈਂ ਉਹਨਾਂ ਨੂੰ ਕਰਦਾ ਸੀ
ਨਹੀਂ, ਪਰ ਉਹ ਜਿਵੇਂ ਤੁਸੀਂ ਭਾਵੁਕ ਹੋਏ ਸੀ ਨਾ ਪਹਿਲੇ ਦਿਨ, ਮੈਨੂੰ ਲੱਗਦਾ ਵੀ ਉਹਨਾਂ ਨੇ, ਤੁਸੀਂ ਸ਼ਾਇਦ ਉਹਨਾਂ ਦੀ ਸੁਣੀ ਹੋਣੀ ਇੰਟਰਵਿਊ ਵੀਡੀਓ ਦੇ ਵਿੱਚ, ਤਾਂ ਉਹ ਵੀ ਭਾਵੁਕ ਹੋਏ, ਉਹ ਵੀ ਕਹਿੰਦੇ ਸੀ ਵੀ ਮੇਰਾ ਯਾਰ
ਜੀ। ਪਰ ਜਿੰਨਾ ਅੰਜਲ ਸੀ ਜੀ ਮੇਰਾ ਜਿੰਨਾ ਨਹੀਂ, ਬਿਲਕੁਲ ਸਹੀ ਗੱਲ।
ਮੇਰਾ ਭਰਾ ਮੈਥੋਂ ਗਵਾਚ ਗਿਆ ਉਹਨਾਂ ਨੇ ਯਾਰ।
ਉਹ ਉਹਨਾਂ ਨੂੰ ਨਾ ਐਕਚੁਅਲ ਦੇ ਵਿੱਚ ਜੀ ਮੈਨੂੰ ਇਹ ਲੱਗਦਾ ਉਹਨਾਂ ਤੋਂ ਇਹ ਸਿਚੁਏਸ਼ਨ ਮੇਰੀ ਹੈਂਡਲ ਨਹੀਂ ਹੋ ਸਕੀ ਪ੍ਰੋਪਰਲੀ। ਮੈਂ ਉਹਨਾਂ ਨੂੰ ਬਹੁਤ ਵਾਰੀ ਦੱਸਿਆ, ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਮੈਂ ਪ੍ਰੋਬਲਮ 'ਚ ਆ, ਮੇਰੇ ਤੇ ਪ੍ਰੈਸ਼ਰ ਬਹੁਤ ਆ ਜੀ, ਮੈਂ ਇਹ ਝੇਲ ਨਹੀਂ ਪਾ ਰਿਹਾ। ਮੈਂ ਦੱਸਿਆ ਅੰਦਰ ਬਹਿ ਕੇ ਉਹਨਾਂ ਨੂੰ, ਮੈਂ ਦੱਸੀ ਸਾਰੀ ਗੱਲ ਉਹਨਾਂ ਨੂੰ ਅੰਦਰ ਬਹਿ ਕੇ।
ਉਹ ਤੁਸੀਂ ਪ੍ਰੋਬਲਮ ਦੇ ਵਿੱਚ ਨਹੀਂ ਸੀਗੇ, ਜਿਵੇਂ ਤੁਹਾਡੇ ਲੋਕ ਜਿਹੜੇ ਤੁਹਾਡੇ ਨਾਲ ਜੁੜੇ ਸੀ ਉਹ ਤੁਹਾਡੇ ਤੇ ਪ੍ਰੋਬਲਮ ਤੁਹਾਨੂੰ ਕਰ ਰਹੇ ਸੀ ਸ਼ਿਕਾਇਤ ਵੀ ਯਾਰ ਤੁਸੀਂ ਕਰੋ ਗੱਲ, ਸਾਨੂੰ ਦੱਸੋ ਹਾਂ ਨਾ ਹਾਂ ਕੀ ਗੱਲ।
ਹਾਂ, ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਸੁਖਬੀਰ ਜੀ ਨੂੰ, ਮੈਂ ਕਿਹਾ ਜੀ ਲੋਕ ਮੇਰੇ ਤੇ ਬਹੁਤ ਪ੍ਰੈਸ਼ਰ ਪਾ ਰਹੇ ਆ, ਮੈਂ ਉਹਨਾਂ ਨੂੰ ਜਵਾਬ ਕੀ ਦੇਵਾਂ, ਮੈਨੂੰ ਐ ਤਾਂ ਦੱਸੋ ਨਾ ਜੀ, ਮੈਂ ਉਹਨਾਂ ਨੂੰ ਕੀ ਕਵਾਂ ਵੀ ਮੈਂ ਇਲੈਕਸ਼ਨ ਲੜੂੰਗਾ।
ਹੂੰ ਹੂੰ
ਮੈਂ ਕਿਹਾ ਜਿਹਦੇ ਕੋਲੇ ਸਰ ਵੋਟ ਮੰਗਣ ਜਾਂਦੇ ਆ, ਉਹ ਬੰਦਾ ਅੱਗੋਂ ਸਵਾਲ ਇਹ ਕਰਦਾ ਵੀ ਤੁਸੀਂ ਸਰਦਾਰ ਜੀ ਕਿਹਦੇ ਵਾਸਤੇ ਵੋਟ ਮੰਗਣ ਆਏ ਆ? ਜਾਂ ਤਾਂ ਤੁਸੀਂ ਕਹਿ ਦਿਓ ਵੀ ਮੈਂ ਲੜੂੰਗਾ ਇਲੈਕਸ਼ਨ, ਅਸੀਂ ਕਹਿ ਦਾਂਗੇ ਜੀ ਅਸੀਂ ਤਾਂ ਸੁਖਬੀਰ ਜੀ ਵਾਸਤੇ ਵੋਟ ਮੰਗਣ ਆਏ ਹਾਂ, ਜਾਂ ਤੁਸੀਂ ਕਹਿ ਦਿਓ ਵੀ Dimpy ਵਾਸਤੇ ਵੋਟ ਮੰਗਣ ਆਏ ਹਾਂ, ਕੋਈ ਨਾਂ ਤਾਂ ਲਓ ਨਾ ਜੀ।
ਹੂੰ
ਮੈਂ ਕਿਹਾ ਉੱਥੇ ਵਿੱਚ ਇਸ ਗੱਲ ਨੂੰ ਲੈ ਕੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੇ ਬਹੁਤ ਭੰਬਲਭੂਸਾ ਪਾਇਆ, ਉਹ ਕਹਿੰਦੇ ਸੀ ਮੈਂ ਲੜੂੰਗਾ।
ਹੂੰ।
ਮੈਂ ਕਿਹਾ ਜੀ ਇਹ ਗੱਲ ਤੁਹਾਨੂੰ ਕਲੀਅਰ ਕਰਨੀ ਪੈਣੀ ਹੈ, ਜਿੰਨਾ ਚਿਰ ਤੁਸੀਂ ਕਲੀਅਰ ਨਹੀਂ ਕਰਦੇ ਮੇਰੇ ਤੇ ਬਹੁਤ ਪ੍ਰੈਸ਼ਰ ਆ ਜੀ, ਮੈਨੂੰ ਬੜਾ ਸਮਝ ਨਹੀਂ ਆ ਰਹੀ ਮੈਂ ਕੀ ਜਵਾਬ ਦੇਵਾਂ ਇਹਨਾਂ ਲੋਕਾਂ ਨੂੰ।
ਉਹਨਾਂ ਨੇ ਤਾਂ ਕਲੀਅਰ ਕਰਤੀ ਫਿਰ, ਹੁਣ ਤਾਂ ਕਲੀਅਰ ਕਰਤੀ ਉਹਨਾਂ ਨੇ।
ਹਾਂਜੀ, ਨਹੀਂ ਕੀਤੀ ਹਜੇ ਵੀ,
ਉਹਨਾਂ ਦੇ ਵੀ ਮਨਪ੍ਰੀਤ ਆ ਹੀ ਨਹੀਂ ਰਿਹਾ ਗਾ, ਭਾਰਤੀ ਜਨਤਾ ਪਾਰਟੀ ਨਾਲ ਗਿਆ।
ਤੇ ਇਹੀ ਉਦੋਂ ਕਰ ਦਿੰਦੇ ਜੀ, ਮੈਂ ਭੱਜਦਾ ਹੀ ਨਹੀਂ ਸੀ।
ਹੂੰ
ਮੈਂ ਕਹੀ ਗਿਆ ਜੀ, ਮੈਂ ਇਹੀ ਕਹੀ ਗਿਆ ਵੀ ਤੁਸੀਂ ਆਹ ਬਿਆਨ ਦਿਓ ਜੀ ਵੀ ਮਨਪ੍ਰੀਤ ਨਾਲ ਸਾਡਾ ਕੋਈ ਕਨੈਕਸ਼ਨ ਨਹੀਂ, ਉਹ ਬੀਜੇਪੀ 'ਚ ਆ, ਅਸੀਂ Akali Dal 'ਚ ਆ। ਜਿਹਨੇ ਉਹਦੇ ਨਾਲ ਜਾਣਾ ਉਹ ਬੀਜੇਪੀ 'ਚ ਜਾਊਗਾ, ਜਿਹਨੇ ਮੇਰੇ ਨਾਲ ਆਉਣਾ ਉਹ Akali Dal 'ਚ ਆਊਗਾ। ਇਹ ਤਾਂ ਮੈਂ ਕਹਿੰਦਾ ਰਿਹਾ ਜੀ ਉਹਨਾਂ ਨੂੰ।
ਨਹੀਂ ਤੇ ਪਰ ਉਹ ਤਾਂ ਸਿੱਧੇ ਇੱਕ ਤੌਰ ਤੇ ਕਹਿੰਦੇ ਆ ਵੀ ਉਹ ਡਿੰਪੀ ਮੇਰੇ ਸਿਰ ਤੇ ਹੱਥ ਰੱਖ ਕੇ ਕਹੇ ਵੀ ਮੈਂ ਟਿਕਟ ਉਹਨੂੰ ਦੇਣੀ ਨਹੀਂ ਸੀ।
ਮੈਨੂੰ ਐਂ ਦੱਸੋ ਜੀ, ਹੁਣ ਉਹ ਕਹਿੰਦੇ ਆ ਵੀ ਮੇਰੇ ਸਿਰ ਤੇ ਹੱਥ ਰੱਖ ਕੇ ਕਹਦੇ, ਕਿਸੇ ਥਾਂ ਤੇ ਉਹਨਾਂ ਨੇ ਬਿਆਨ ਦਿੱਤਾ ਮੈਂ ਟਿਕਟ ਡਿੰਪੀ ਨੂੰ ਦੇਤੀ? ਨਾਲੇ ਭਾਈ ਸਾਹਿਬ, ਟਿਕਟ ਦਾ ਤਾਂ ਸਾਰੇ ਮੇਰੇ ਕੋਲੇ ਜਿੰਨੇ ਵੀ ਪ੍ਰੈਸ ਵਾਲੇ ਆਏ ਆ ਨਾ ਭਰਾ, ਮੈਂ ਸਭ ਨੂੰ ਇੱਕੋ ਹੀ ਗੱਲ ਕਹਿੰਦਾ ਰਿਹਾ ਵੀ ਟਿਕਟ ਦੀ ਮੇਰੀ ਕੋਈ ਲੜਾਈ ਨਹੀਂ ਸੀ, ਮੈਂ ਟਿਕਟ ਪਿੱਛੇ ਨਹੀਂ ਭੱਜਿਆ।
ਹੂੰ ਹੂੰ
ਮੈਂ ਤਾਂ ਆਪਦੀ ਟੈਨਸ਼ਨ ਮੈਂ ਬਰਦਾਸ਼ਤ ਨਹੀਂ ਕਰ ਸਕਿਆ, ਇੰਨਾ ਇੰਨਾ ਪ੍ਰੈਸ਼ਰ ਜਿਹੜਾ ਮੇਰੇ ਤੇ ਪੈ ਰਿਹਾ ਸੀ। ਮੈਂ ਤਾਂ
ਤੁਹਾਡੀ ਟੈਨਸ਼ਨ ਹੈ ਜਾਂ ਲੋਕਾਂ ਦੀ ਟੈਨਸ਼ਨ ਤੁਹਾਡੇ ਨਾਲ ਜੁੜ ਗਏ?
ਲੋਕਾਂ ਦੀ ਹੁੰਦੀ ਹੈ ਜੀ, ਮੇਰੀ ਤਾਂ ਕਾਹਦੀ ਟੈਨਸ਼ਨ ਸੀ, ਹੁੰਦੀ ਤਾਂ ਪਬਲਿਕ ਦੀ ਹੈ ਨਾ ਜੀ। ਮੈਂ ਤਾਂ ਇਹ ਕਹਿੰਦਾ ਸੀ ਵੀ ਸੁਖਬੀਰ ਜੀ, ਤੁਸੀਂ ਆਪਦੀ ਅਨਾਉਂਸ ਕਰੋ, ਮੇਰੇ ਦਿਮਾਗ ਤੋਂ ਬੋਝ ਲਵੇ, ਤੁਸੀਂ ਮਨਪ੍ਰੀਤ ਬਾਰੇ ਬੋਲੋ ਨਾ ਬੋਲੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਦੇਖੋ ਜੀ, ਦੇਖੋ, ਮੈਨੂੰ ਕਹਿਣੀ ਨਹੀਂ ਚਾਹੀਦੀ ਇਹ ਗੱਲ, ਮੈਂ ਦੱਸੀ ਸੁਖਬੀਰ ਜੀ ਨੂੰ, ਮੈਂ ਕਿਹਾ ਜੀ 2010 ਦੇ ਵਿੱਚ ਇਹਨੇ ਆਪਣੀ ਪਾਰਟੀ ਖਰਾਬ ਕਰਤੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ।
ਹੂੰ ਜੀ।
ਮੈਂ ਕਿਹਾ ਉਦੋਂ ਦੇ ਬੇੜੀਆਂ 'ਚ ਵੱਟੇ ਪਾਏ ਵੇ ਹਜੇ ਤੱਕ ਮੈਂ ਚੁਗਦਾ ਫਿਰਦਾ ਇਸ ਹਲਕੇ ਦੇ।
ਹੂੰ
ਮਸਾਂ ਮੈਂ ਕੱਲਾ ਕੱਲਾ ਬੰਦਾ ਘਰੇ ਜਾ ਜਾ ਕੇ ਮਿੰਨਤਾਂ ਕੱਢ ਕੇ ਮਸਾਂ Akali Dal ਦੇ ਮਤਲਬ ਕਿ ਸਾਰਾ ਉਹ ਗਰੁੱਪ ਮੈਂ ਦੁਬਾਰਾ ਕਾਇਮ ਕੀਤਾ ਸੀ ਵੀ ਯਾਰ Akali Dal ਨੂੰ ਸਟੈਂਡ ਕਰੀਏ। ਤੁਹਾਨੂੰ ਵੀ ਪਤਾ ਮੈਂ ਕਿੰਨੀ ਮਿਹਨਤ ਨਾਲ ਸਾਰਿਆਂ ਨੂੰ ਮੋੜ ਕੇ ਲਿਆਇਆ ਸੀ।
ਹੂੰ
ਭਾਈ ਸਾਹਿਬ, ਬਿਨਾਂ ਰਾਜ ਤੋਂ ਬੰਦੇ ਨਾਲ ਜੋੜ ਕੇ ਰੱਖਣੇ 7.5 ਸਾਲ ਬਹੁਤ ਔਖੇ ਆ, ਕਿਉਂਕਿ ਅੱਜ ਕੱਲ੍ਹ ਲੋਕ ਹਰ ਬੰਦਾ ਕੰਮਾਂ ਨਾਲ ਬੱਝਿਆ ਹੋਇਆ।
ਹੂੰ
ਜਦੋਂ ਹੁਣ ਮੈਂ ਸਾਰੇ ਲੋਕ ਇਕੱਠੇ ਕਰ ਲਏ, ਮੇਰੇ ਨਾਲ ਐਨ ਖੜ ਗਏ, ਸੁਖਬੀਰ ਜੀ ਨੂੰ ਵੀ ਇਸ ਗੱਲ ਦਾ ਪਤਾ, ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਵੀ ਇਹਦੇ ਨਾਲ ਬੰਦੇ ਖੜ ਗਏ ਸੀ ਸਾਰੇ। ਹੁਣ ਫਿਰ ਜਨਾਬ ਵਿੱਚ ਪਹੁੰਚ ਗਏ ਟੇਢਾ ਡੱਕਾ ਪਾਉਣ ਵਾਸਤੇ, ਸਾਰਾ Akali Dal ਫੇਰ ਉਹਨਾਂ ਨੇ ਘੇਰੂ ਘੇਰੂ ਕਰਤਾ।
ਨਹੀਂ, ਜਦੋਂ ਤੁਸੀਂ ਜੁਆਇਨ ਕਰ ਲਈ ਹੈ ਆਮ ਆਦਮੀ ਪਾਰਟੀ, ਉਹ ਤੋਂ ਬਾਅਦ ਕਿ ਪਹਿਲਾਂ ਹੀ?
ਨਹੀਂ, ਉਹਨਾਂ ਕਰਕੇ ਹੀ ਤਾਂ ਮੈਂ ਅੱਡ ਹੋਇਆ ਨਾ ਜੀ। ਡਾਊਟ ਤਾਂ ਮੈਨੂੰ ਉਹੀ ਸੀ ਨਾ, ਮੇਰਾ ਤੇ ਸੁਖਬੀਰ ਜੀ ਦਾ ਕੋਈ ਫਰਕ ਨਹੀਂ ਸੀ ਜੀ।
ਹੂੰ
ਉਹ ਇਲੈਕਸ਼ਨ ਲੜ ਲੈਂਦੇ, ਮੈਂ ਲੜ ਲੈਂਦਾ, ਕੋਈ ਫਰਕ ਨਹੀਂ ਪੈ ਰਿਹਾ ਸੀ।
ਇੱਕ ਗੱਲ ਸੀਗੀ, ਵੱਡੇ ਛੋਟੇ ਗੱਲ।
ਹਾਂ, ਸਾਡੀ ਇੱਕ ਗੱਲ, ਮੈਨੂੰ ਲੋਕ ਇਹ ਗੱਲ ਕਹਿਣ ਲੱਗ ਪਿਆ ਕਿ ਤੇਰੇ ਨਾਲ ਸਰੂਪ ਸਿੰਗਲੇ ਵਾਲੀ ਹੋਣੀ ਆ, ਤੈਨੂੰ ਠੋਕਣਗੇ ਇਹ ਦੋਨੇ ਭਰਾ ਰਲ ਕੇ, ਜਿਸ ਕਰਕੇ ਸਾਡਾ ਮੇਨ ਫਰਕ ਪਿਆ।
ਹੂੰ ਹੂੰ
ਤੇ ਸੁਖਬੀਰ ਜੀ ਬੋਲ ਵੀ ਨਹੀਂ ਰਹੇ ਸੀ। ਫਿਰ ਬੰਦੇ ਦੇ ਮਨ 'ਚ ਡਾਊਟ ਤਾਂ ਜਾਂਦਾ ਨਾ ਜੀ ਵੀ ਇਹ ਇਹੀ ਕਰਨਗੇ। ਕਹਿੰਦੇ ਉਹ ਵੇਟ ਕਰ ਰਹੇ ਵੀ ਕਦੋਂ ਆਮ ਆਦਮੀ ਪਾਰਟੀ ਟਿਕਟ ਅਨਾਉਂਸ ਕਰੇ ਤੇ ਫਿਰ ਤੈਨੂੰ ਕਹਿ ਦੇਣਗੇ ਵੀ ਚੱਲ, ਜਾਂ ਜੇ ਸੀਟ ਜਮਾਂ ਤੁਹਾਡੀ ਡਾਊਨ ਚਲੀ ਗਈ ਤੇ ਫਿਰ ਤੈਨੂੰ ਫੜਾ ਦੇਣਗੇ ਵੀ ਆਹ ਫੜ ਲਾ।
ਹੂੰ
ਮਤਲਬ ਕਿ ਤੈਨੂੰ ਨਾ ਉਸ ਪਾਸੇ ਜੋਗਾ ਇਹਨਾਂ ਨੇ ਛੱਡਣਾ, ਨਾ ਤੈਨੂੰ ਉਸ ਪਾਸੇ ਜੋਗਾ ਛੱਡਣਾ, ਤੇਰੇ ਨਾਲ ਉਹ ਪੋਜੀਸ਼ਨ ਬਣ ਜਾਣੀ ਆ, ਤੂੰ ਹੁਣ ਵੀ ਨਿਕਲ ਜਾ ਜੇ ਤੇਰੇ ਤੋਂ ਨਿਕਲੀ ਜਾਂਦਾ।
ਯਾਨੀ ਕਿ ਜੇ ਪਹਿਲਾਂ ਹੀ ਇਹ ਗੱਲ ਅੱਧੀ ਗੱਲ ਕਹਿ ਜਾਂਦੇ ਵੀ ਮਨਪ੍ਰੀਤ ਤਾਂ ਭਾਜਪਾ 'ਚ ਹੀ ਰਹੂਗਾ ਤੇ ਡਿੰਪੀ ਸਿਰ ਵਾਲੀ ਗੱਲ ਹੈ ਜਿਹੜੀ ਉਹਨਾਂ ਨੇ ਹੁਣ ਕਹੀ ਹੈ, ਇਹਦੀ ਵੀ ਅੱਧੀ ਗੱਲ ਤੁਹਾਡੇ ਕੋਲੇ ਆ ਜਾਂਦੀ ਤਾਂ ਹੋ ਸਕਦਾ ਫਿਰ ਤੁਸੀਂ ਅੱਜ ਉੱਥੇ ਹੀ ਹੁੰਦੇ।
ਦੇਖੋ ਜੀ, ਮੈਂ ਆ ਗਿਆ ਆਮ ਆਦਮੀ ਪਾਰਟੀ 'ਚ, ਪਰਮਾਤਮਾ ਤੋਂ ਮੈਂ ਡਰ ਕੇ ਕਹਿਣਾ, ਪੂਰੇ ਮਨ ਨਾਲ ਆਇਆ।
ਹੂੰ
ਮਾਨ ਸਾਹਿਬ ਦੇ ਇੱਜ਼ਤ ਮਾਨ 'ਚ ਕੋਈ ਕਮੀ ਨਹੀਂ। ਸੀਐਮ ਹਾਊਸ ਮੈਂ ਗਿਆ, ਮੈਨੂੰ ਹੱਥਾਂ ਤੇ ਚੱਕ ਲਿਆ, ਕੰਮ ਮੇਰੇ ਸਾਰੇ ਕਰਤੇ, ਪਰ ਇੱਕ ਥੋੜੀ ਜੀ ਮਨ ਦੇ ਵਿੱਚ ਜਗ੍ਹਾ, ਇੱਕ ਚੀਜ਼ ਸੁਖਬੀਰ ਜੀ ਵਾਸਤੇ ਰਹੂਗੀ ਦਿਲ ਦੇ ਵਿੱਚ, ਹਮੇਸ਼ਾ ਹਮੇਸ਼ਾ ਰਹੂਗੀ ਉਹ, ਕਿਉਂਕਿ ਬਹੁਤ ਚਿਰ ਰਹੇ ਆ ਬਾਈ ਜੀ ਇਕੱਠੇ। ਇੰਨਾ ਸੌਖਾ ਨਹੀਂ ਹੁੰਦਾ ਜਿਹਨੂੰ ਤੁਸੀਂ ਆਪਦਾ ਗੁਰੂ ਮੰਨਿਆ ਹੋਵੇ, ਆਪਦਾ ਵੱਡਾ ਭਰਾ ਮੰਨਿਆ ਹੋਵੇ, ਕੋਈ ਕਦੇ ਨਾ ਉਹਨਾਂ ਨੂੰ ਐ ਪੁੱਛੋ, ਕਦੇ ਤੁਸੀਂ ਉਹਨਾਂ ਨੂੰ ਇਹ ਪੁੱਛਿਓ ਸੁਖਬੀਰ ਜੀ ਨੂੰ ਵੀ ਮੈਨੂੰ ਕਦੇ ਕੋਈ ਹੁਕਮ ਲਾਇਆ ਹੋਵੇ, ਕਿਸੇ ਕਿਸਮ ਦਾ ਲਾਇਆ ਹੋਵੇ, ਕਦੇ ਡਿੰਪੀ ਨੇ ਤੁਹਾਡੇ ਹੁਕਮ ਅਦੂਲੀ, ਤੁਹਾਡੇ ਹੁਕਮ ਦੀ ਹੁਕਮ ਅਦੂਲੀ ਕੀਤੀ ਹੈ? ਕਦੇ ਤੁਹਾਨੂੰ ਐਂ ਵੀ ਕਿਉਂ ਕਿਹਾ ਹੋਵੇ ਜਾਂ ਤੁਹਾਨੂੰ ਕਦੇ ਅੱਗੋਂ ਕੋਈ ਕੁਐਸਚਨ ਕੀਤਾ ਹੋਵੇ ਵੀ ਨਹੀਂ ਜੀ ਇਹ ਨਹੀਂ, ਕਦੇ ਵੀ ਕੀਤਾ ਹੋਵੇ? ਜੋ ਕਹਤਾ ਫੌਜੀਆਂ ਨੂੰ ਯੈਸ ਸਰ, ਕਦੇ ਵੀ ਨਹੀਂ ਮੋੜਿਆ। ਠੀਕ ਆ, ਮੈਂ ਓਪਨਲੀ ਕਹਿਣਾ ਜੀ ਇਹ ਗੱਲ, ਮੈਨੂੰ ਕਿਹੜਾ ਕੋਈ ਕਿਸੇ ਦਾ ਡਰ ਆ ਵੀ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੇ ਬਾਦਲ ਫੈਮਿਲੀ ਖਤਮ ਕਰਤੀ। ਸਿਆਸਤ ਇਹਨਾਂ ਦੀ ਬਿਲਕੁਲ ਇਹਨਾਂ ਨੇ ਜ਼ੀਰੋ ਆਪਣਾ ਹਾਸ਼ੀਏ ਤੇ ਲਿਆ ਕੇ ਟੱਲਤੀ। ਜੇ ਇਹ ਨਾ ਵਿੱਚ ਇੰਟਰਫੇਰੈਂਸ ਕਰਦੇ ਤੇ ਦੇਖੋ ਗੱਲਾਂ ਸਾਰੀਆਂ ਆ ਜਾਂਦੀਆਂ ਜਦੋਂ ਆਪਾਂ ਕਰੀਏ। ਤੁਸੀਂ ਜੇ ਬੀਬਾ ਜੀ ਹਰਸਿਮਰਤ ਬਾਦਲ ਬਠਿੰਡਿਓਂ ਇਲੈਕਸ਼ਨ ਲੜਦੇ ਆ ਤੇ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਹਾਰਟ ਅਟੈਕ ਹੋ ਜਾਂਦਾ, ਮੈਂ ਨਹੀਂ ਇਲੈਕਸ਼ਨ ਲੜਨਾ ਕਿਉਂਕਿ ਬਾਦਲ ਫੈਮਿਲੀ ਦਾ ਬੰਦਾ ਇਲੈਕਸ਼ਨ ਲੜ ਰਿਹਾ। ਜੇ ਸੁਖਬੀਰ ਸਿੰਘ ਬਾਦਲ ਇੱਥੋਂ ਇਲੈਕਸ਼ਨ ਲੜਦੇ ਆ ਤਾਂ ਮਨਪ੍ਰੀਤ ਸਿੰਘ ਬਾਦਲ ਨਹੀਂ ਇਲੈਕਸ਼ਨ ਲੜਦਾ। ਓਪਨਲੀ ਕਹਿੰਦੇ ਸੀ, ਕਹਿੰਦੇ ਸਾਡੀ ਆਪਸ ਵਿੱਚ ਬਹੁਤ ਅੰਡਰਸਟੈਂਡਿੰਗ ਆ ਦੋਨਾਂ ਭਰਾਵਾਂ ਦੀ, ਅਸੀਂ ਆਪਸ ਵਿੱਚ ਘਿਓ ਖਿਚੜੀ ਆ। ਜੇ ਹਰਦੀਪ ਸਿੰਘ Dimpy Dhillon ਇੱਥੋਂ ਇਲੈਕਸ਼ਨ ਲੜਦਾ ਤੇ ਫਿਰ ਮਨਪ੍ਰੀਤ ਸਿੰਘ ਬਾਦਲ ਇਲੈਕਸ਼ਨ ਲੜਦੇ ਆ।
ਉਹਨਾਂ ਨਗਰਾਂ 'ਚ ਜਾਣ ਲੱਗ ਪਏ ਤੇ ਫਿਰ।
ਫਿਰ ਤੁਸੀਂ ਦੱਸੋ ਮੈਂ ਕੀ ਕਰਦਾ ਜੀ, ਮੈਂ ਕਿੱਧਰ ਜਾਂਦਾ? ਲੋਕ ਮੇਰੇ ਮਗਰ ਮੇਰੀ ਜਾਨ ਖਾਂਦੇ ਸੀ ਵੀ ਤੂੰ ਮਰਵਾਏਂਗਾ। ਬੜਾ ਮੈਂ ਤਾਂ ਯਕੀਨ ਜਾਣਿਓ ਰੈਜ਼ਿਗਨੇਸ਼ਨ ਦੇ ਕੇ ਮੈਥੋਂ ਇਹ ਪ੍ਰੈਸ਼ਰ ਮੈਥੋਂ ਝੇਲਿਆ ਨਹੀਂ ਜਾ ਰਿਹਾ ਸੀ। ਮੈਂ ਘਰੇ ਬਹਿ ਗਿਆ ਸੀ ਵੀ ਛੱਡੋ ਯਾਰ, ਖਹਿੜਾ ਮਰਾਂਗੇ ਇੰਨੇ ਪ੍ਰੈਸ਼ਰ।
ਸਿਆਸਤ ਹੀ ਛੱਡਤੀ ਸੋਚਿਆ ਸੀ।
ਮੈਂ ਸਿਆਸਤ ਛੱਡ ਕੇ ਘਰੇ ਬੈਠਾ ਸੀ ਭਾਈ ਸਾਹਿਬ।
ਅੱਛਾ,
ਰੈਜ਼ਿਗਨੇਸ਼ਨ ਦੇ ਕੇ ਤੁਸੀਂ ਦੇਖਿਆ ਹੋਣਾ ਬੰਦਿਆਂ ਦਾ ਉਦੋਂ ਹੀ ਪਤਾ ਲੱਗਦਾ ਜਦੋਂ ਦੂਜੀ ਪਾਰਟੀ ਜੁਆਇਨ ਕਰ ਜਾਂਦੇ ਆ।
ਬਿਲਕੁਲ ਬਿਲਕੁਲ।
ਮੈਂ ਤਾਂ ਰੈਜ਼ਿਗਨੇਸ਼ਨ ਦੇ ਕੇ, ਬਿਆਨ ਦੇ ਕੇ, ਉਹ ਵੀ ਆਪਦੀ ਫੇਸਬੁੱਕ ਤੇ ਦੇ ਕੇ ਮੈਂ ਘਰੇ ਬਹਿ ਗਿਆ ਸੀ। ਮੈਂ ਕਿਸੇ ਨੂੰ ਮਿਲਿਆ ਹੀ ਨਹੀਂ।
ਹੂੰ ਹੂੰ
ਰਾਤ ਨੂੰ ਜਦੋਂ ਮੈਂ ਫੋਨ ਖੋਲ੍ਹਿਆ, ਮੈਨੂੰ ਮਾਨ ਸਾਹਿਬ ਦੇ OSD ਸਾਹਿਬ ਦਾ ਟੈਲੀਫੋਨ ਆਉਂਦਾ, ਰਾਜਵੀਰ ਜੀ ਦਾ।
ਹੂੰ ਪਹਿਲੀਆਂ ਜੀ
ਹਾਂ, ਨਹੀਂ, ਉਹ ਉਦੋਂ ਫੋਨ ਆਉਂਦਾ, ਪਹਿਲਾ ਫੋਨ ਉਦੋਂ ਆਉਂਦਾ।
ਹਾਂ, ਪਹਿਲੀਆਂ 'ਚ ਜਾਣੀ ਕਿ।
ਹਾਂ, ਮੈਨੂੰ ਕਹਿੰਦੇ ਮਾਨ ਸਾਹਿਬ ਗੱਲ ਕਰਨਗੇ ਜੀ, CM ਸਾਹਿਬ।
ਹੂੰ
ਮੈਂ ਤਾਂ ਸ਼ੌਕ 'ਚ ਚਲਾ ਗਿਆ ਵੀ ਮਾਨ ਸਾਹਿਬ। ਪਹਿਲੀ ਗੱਲ ਹੀ ਮੈਨੂੰ ਇਹ ਆਖੀ ਵੀ ਡਿੰਪੀ, ਮੈਂ ਤੇਰੀ ਸਾਰੀ ਇੰਟਰਵਿਊ ਸੁਣੀ ਹੈ, ਤੂੰ ਬਹੁਤ ਟੁੱਟਿਆ ਗਿਆ। ਬੜਾ ਮੈਨੂੰ ਦਿਲਾਸਾ ਦਿੱਤਾ, ਮਤਲਬ ਕਿ ਜਿਵੇਂ ਭਰਾਵਾਂ ਨਾਲੋਂ ਵੱਧ ਮੈਨੂੰ ਉਹਨਾਂ ਨੇ ਗੱਲਾਂ ਤਾਂ ਤੁਹਾਨੂੰ ਪਤਾ ਵੀ ਮਾਨ ਸਾਹਿਬ ਤੋਂ ਵੱਧ ਕਿਹਨੂੰ ਕਰਨੀਆਂ ਆਉਂਦੀਆਂ ਜੀ, ਤੇ ਜੇ ਹੌਸਲੇ ਦੀ ਗੱਲ ਆਵੇ ਤਾਂ ਉਹਨਾਂ ਨੂੰ ਵੱਧ ਕਿਹਨੂੰ ਦੇਣੀਆਂ, ਕਿਹਨੂੰ ਦੇਣਾ ਆਉਂਦਾ।
ਹੂੰ ਬਿਲਕੁਲ।
ਬੜਾ ਉਹਨਾਂ ਨੇ ਮੈਨੂੰ ਭਰਾਵਾਂ ਵਾਂਗੂ ਮੈਨੂੰ ਹੌਸਲਾ ਦਿੱਤਾ। ਮੇਰੇ ਦਿਲ 'ਚ ਥੋੜ੍ਹਾ ਜਿਹਾ ਹੌਸਲਾ ਬਚ ਗਿਆ। ਕਹਿੰਦੇ ਤੂੰ ਡੋਲ ਨਾ, ਮੈਂ ਤੇਰੇ ਨਾਲ, ਕੋਈ ਗੱਲ ਨਹੀਂ, ਚਾਹੇ ਤੂੰ ਜਿਹੜੀ ਵੀ ਮਰਜ਼ੀ ਪਾਰਟੀ 'ਚ ਆ, ਮੈਨੂੰ ਪਤਾ ਤੇਰੇ ਤੇ ਅੱਜ ਵਕਤ ਆ।
ਅੱਛਾ, ਉਹਨਾਂ ਨੇ ਇਹ ਕਹਿਤਾ ਵੀ ਜਿੱਧਰ ਮਰਜ਼ੀ ਜਾ ਵੜਾ, ਉਹਨਾਂ ਨੇ ਇਹ ਨਹੀਂ ਕਿਹਾ ਵੀ ਮਿਲਣ ਵਾਲਾ?
ਪਹਿਲਾਂ ਨਹੀਂ ਮੈਨੂੰ ਕਿਹਾ, ਕਹਿੰਦੇ ਤੂੰ ਮਨ ਬਣਾ ਲਾ, ਮੇਰੀ ਪਾਰਟੀ ਦੇ ਤੇਰੇ ਵਾਸਤੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਆ, ਜੇ ਤੇਰਾ ਮਨ ਕਰੇ ਜਦੋਂ ਮਰਜ਼ੀ ਆ ਜੀ, ਪਰ ਜੇ ਆਉਣਾ ਹੋਇਆ ਕਹਿੰਦੇ ਪੂਰਾ ਮਨ ਬਣਾ ਕੇ ਆਈ, ਅੱਧਾ ਮਨ ਬਣਾ ਕੇ ਨਾ ਆਈ, ਮੈਂ ਤੇਰਾ ਉਦੋਂ ਵੱਧ ਇੱਜ਼ਤ ਮਾਣ ਕਰੂੰਗਾ, ਮੈਨੂੰ ਪਤਾ ਤੇਰੀ ਕੀ ਕੀਮਤ ਆ।
ਅੱਛਾ ਅੱਛਾ, ਓਕੇ।
ਉਹਨਾਂ ਨੇ ਨਹੀਂ ਪਾਈ, ਮੈਂ ਕੀ ਆਖਾਂ ਜੀ, ਉਹਨਾਂ ਨੇ ਵੀ ਬਥੇਰੀ ਪਾਈ ਹੈ ਜਿੰਨਾ ਚਿਰ ਪਾਈ ਆ, ਪਰ ਬੇਫਿਕਰ ਹੋ ਜਾ ਕਹਿੰਦੇ।
ਨਹੀਂ, ਜਿਵੇਂ ਹੁਣ ਤੁਸੀਂ ਕਿਹਾ ਪੂਰਾ ਮਨ ਬਣਾ ਕੇ, ਹੋ ਸਕਦਾ ਹੈ ਵੀ ਕਿਤੇ ਨਾ ਕਿਤੇ ਜਿਹੜੇ ਜਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਲੋਕ ਜਾਂ ਹੋਰ ਲੋਕ ਜਾ ਕੇ ਸਿੱਧੇ ਮਾਨ ਸਾਹਿਬ ਕੋਲੇ ਜਾ ਕੇ ਕਹਿ ਦੇਣ ਵੀ ਉਹਨੇ ਤਾਂ ਪੂਰਾ ਮਨ ਬਣਾਇਆ ਨਹੀਂ, ਹਜੇ ਤਾਂ ਸੁਖਬੀਰ ਬਾਦਲ ਨੂੰ ਅੱਜ ਵੀ ਸਲਾਹੀ ਜਾਂਦਾ, ਉਹ ਤਾਂ ਨਿੰਦਿਆ ਨਹੀਂ ਹੋਈ।
ਭਾਈ ਸਾਹਿਬ, ਮੈਂ ਕਦੇ ਨਹੀਂ ਕਿਸੇ ਦੀ ਨਿੰਦਿਆ ਕੀਤੀ, ਦੱਸੋ ਤੁਸੀਂ ਕਿਹਦੀ ਕੀਤੀ ਹੈ? ਮੇਰੀ ਆਦਤ ਹੀ ਨਹੀਂ। ਜਿਸ ਤਰ੍ਹਾਂ ਤੁਸੀਂ ਦੇਖੋ, ਮੈਂ ਸੁਖਬੀਰ ਬਾਦਲ ਸਾਹਿਬ ਦੀ ਨਿੰਦਿਆ ਨਾ ਕੀਤੀ ਹੈ, ਨਾ ਮੈਂ ਕਰਨੀ ਹੈ, ਇਹ ਵੀ ਨਹੀਂ ਕਰਨੀ।
ਜੇ ਟੱਕਰ ਚ ਆ ਗਏ ਫਿਰ ਵੀ ਨਹੀਂ ਕਰਦੇ ਹੈ।
ਨਹੀਂ ਬਾਈ ਜੀ, ਹੋਰ ਗੱਲਾਂ ਬਹੁਤ ਹੁੰਦੀਆਂ, ਕੋਈ ਐਂ ਤਾਂ ਨਹੀਂ ਵੀ ਪਾਰਟੀ ਦੇ ਕੈਂਡੀਡੇਟ ਨੂੰ ਹੀ ਆਪਾਂ ਮੰਦਾ ਚੰਗਾ ਬੋਲਣਾ, ਆਪਾਂ ਆਪਦੇ ਕੰਮਾਂ ਦੇ ਸਿਰ ਤੇ ਆਪਾਂ ਵੋਟ ਲੈਣੀ ਆ ਜੀ, ਨਾ ਕਿ ਉਹਨਾਂ ਨੂੰ ਮੰਦਾ ਚੰਗਾ ਕਹਿ ਕੇ ਵੋਟ ਲੈਣੀ ਆ।
ਆਪਦਾ ਪੱਖ ਰੱਖ।
ਲੋਕਾਂ ਨੂੰ ਮੇਰੇ ਤੇ ਇਤਬਾਰ ਆ, ਮੈਨੂੰ ਪਤਾ, ਮੈਨੂੰ ਮਾਣ ਆ ਵੀ ਜੋ Dimpy ਕਹਿ ਦਿੰਦਾ ਇਹ ਕੰਮ ਕਰਾਊਗਾ। ਮਾਨ ਸਾਹਿਬ ਨੂੰ ਮੇਰੇ ਤੇ ਮਾਣ ਆ ਵੀ ਇਹ ਮੈਂ ਜਿਹੜਾ ਆਪਦਾ ਕੈਂਡੀਡੇਟ ਦੇ ਰਿਹਾ ਇੱਥੋਂ, ਇਹ ਲੋਕਾਂ ਦੇ ਦਿਲਾਂ ਨੂੰ ਜਿੱਤ ਸਕੂਗਾ, ਕਿਉਂਕਿ ਲੋਕ ਇਹਦੇ ਤੇ ਵਿਸ਼ਵਾਸ ਕਰਦੇ ਆ ਤੇ ਮੈਂ ਇਹਦੀ ਕਦੇ ਵੀ ਪਿੱਠ ਨਹੀਂ ਲੱਗਣ ਦੇਣੀ।
ਉਹ ਗੱਲ ਸੱਚ ਹੈ ਜਿਹੜੀ ਸੁਖਬੀਰ ਬਾਦਲ ਨੇ ਕਹੀ ਹੈ ਵੀ ਜਿੱਦਾਂ Raja Warring ਲੁਧਿਆਣੇ ਜਾ ਵੜਿਆ ਤੇ ਮੈਂ ਉਦੋਂ ਹੀ ਫੋਨ ਕੀਤਾ Dimpy ਨੂੰ, Dimpy ਕਰਦੇ ਤਿਆਰੀ ਸ਼ੁਰੂ।
ਠੀਕ ਆ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਮੈਨੂੰ ਕਹਿੰਦੇ ਸੀ ਵੀ ਇਲੈਕਸ਼ਨਾਂ ਦੀ ਕਾਕਾ ਤਿਆਰੀਆਂ ਕਰਨ ਲੱਗ ਜਾਓ, ਇਹ Raja Warring ਲੁਧਿਆਣੇ ਗਿਆ ਜਿੱਤੂਗਾ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਤਿਆਰ ਆ, ਤੁਹਾਡਾ ਆਸ਼ੀਰਵਾਦ ਚਾਹੀਦਾ।
ਹੂੰ
ਮੈਂ ਕਿਹਾ ਜੀ ਬਿਲਕੁਲ ਤਿਆਰ ਆ, ਕੋਈ ਗੱਲ ਹੀ ਨਹੀਂ।
ਤਾਂ ਹੀ ਤੁਸੀਂ ਫਿਰ ਹਲਕੇ ਜਾਣ ਲੱਗ ਪਏ, ਫਿਰ ਉਹ ਤੋਂ ਬਾਅਦ ਤਿਆਰੀ ਕਰਕੇ।
ਭਾਈ ਸਾਹਿਬ, ਮੈਂ ਇਸ ਕਰਕੇ ਨਹੀਂ ਹਲਕੇ 'ਚ ਜਾਣ ਲੱਗਿਆ ਸੀ ਕਿ Raja Warring ਨੇ ਉੱਥੋਂ ਫਾਰਮ ਭਰਤੇ।
ਹੂੰ
ਤੁਸੀਂ ਮੇਰੇ ਹਲਕੇ ਤੋਂ ਇਹ ਪੁੱਛੋ, ਮੈਂ ਤਾਂ ਕਦੇ ਬੰਦ ਹੀ ਨਹੀਂ ਹੋਇਆ ਜੀ ਹਲਕੇ 'ਚ ਜਾਣੋਂ, ਮੈਂ ਤਾਂ ਕਦੇ ਕਨੈਕਸ਼ਨ ਹਲਕੇ ਨਾਲੋਂ ਮੇਰਾ ਟੁੱਟਿਆ ਹੀ ਨਹੀਂ ਅੱਜ ਤੱਕ, ਹਮੇਸ਼ਾ ਹੀ ਰਿਹਾ।
ਹੂੰ
ਮੈਂ ਹਾਰਨ ਤੋਂ ਇੱਕ ਹਫ਼ਤਾ ਥੋੜ੍ਹਾ ਜਿਹਾ ਆਪਦੇ ਆਪ ਨੂੰ ਸੰਭਾਲ ਰਿਹਾ ਸੀ, ਆਪਦੇ ਆਪ ਨੂੰ ਵੀ ਨਹੀਂ, ਮੇਰੀ ਫੈਮਿਲੀ ਵਾਲੀ ਟੁੱਟ ਗਈ ਸੀ, ਕਿਉਂਕਿ ਬੜੇ ਕਲੋਜ਼ ਜਾ ਕੇ ਤੁਸੀਂ ਹਾਰੇ ਹੋ ਨਾ ਜੀ। ਮੇਰੀ ਫੈਮਿਲੀ ਟੁੱਟ ਗਈ ਸੀ, ਮੈਂ ਫੈਮਿਲੀ ਨੂੰ ਦਿਲਾਸਾ ਦੇਣ ਲੱਗ ਪਿਆ, ਸਾਰਿਆਂ ਨੂੰ ਹੌਸਲਾ ਦੇ ਕੇ। ਹਫ਼ਤੇ ਬਾਅਦ ਮੈਂ ਫਿਰ ਫੀਲਡ ਦੇ ਵਿੱਚ ਸੀਗਾ ਜੀ, ਇੱਕ ਹਫ਼ਤੇ ਬਾਅਦ ਮੈਂ ਚੱਲ ਪਿਆ ਸੀ।
ਇਹੋ ਜਿਹਾ ਕਿਹੜਾ ਪਿਆਰ ਸੀ Dimpy? ਮੈਨੂੰ ਇਹ ਪਤਾ ਲੱਗਿਆ ਅੱਜ ਵੀ ਸਨੀ ਵੀ ਉਹਦੇ ਵਾਰ-ਵਾਰ ਰੋਈ ਗਿਆ, ਹਾਲਾਂਕਿ ਸਨੀ ਜਿਹਦੇ ਪ੍ਰਕਾਸ਼ ਸਿੰਘ ਬਾਦਲ ਵਾਲੇ ਦਿਨ ਨਹੀਂ ਉਹਨਾਂ ਰੋਇਆ ਹੋਣਾ ਜਿੰਨਾ ਉਹਦੇ ਪਾਰਟੀ ਛੱਡਣ ਦੇ ਰੋਇਆ।
ਬਾਈ ਜੀ, ਜਦੋਂ ਤੁਹਾਡੀਆਂ ਲੱਗੀਆਂ ਹੋਣ ਨਾ ਕਿਸੇ ਨਾਲ ਦਿਲੋਂ, ਉਹ ਸਿਰਫ ਮਹਿਸੂਸ ਕੀਤਾ ਜਾ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ। ਮੇਰੇ ਕੋਲ ਕੋਈ ਅਲਫਾਜ਼ ਹੀ ਨਹੀਂ ਜਿਹੜੇ ਮੈਂ ਤੁਹਾਡੇ ਕੋਲੇ ਬਿਆਨ ਕਰਾਂ।
ਅੱਜ ਵੀ ਤੁਹਾਡੇ ਉਹ ਮਨ ਚੋਂ ਨਿਕਲ ਨਹੀਂ ਰਹੀ ਗੱਲ।
ਨਹੀਂ ਬਾਈ ਜੀ, ਬੜਾ ਵੱਡਾ ਸਟੈਪ ਸੀ, ਮੈਂ ਤੁਹਾਨੂੰ ਕਹਿਣਾ, ਪਰ ਇੰਨਾ ਕੁ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਔਰ ਮਾਨ ਸਾਹਿਬ ਦਾ ਵੀ ਮੈਂ ਵਾਰ-ਵਾਰ ਤੁਹਾਨੂੰ ਕਹਿ ਰਿਹਾ, ਮੈਂ ਕੋਟਨ ਕੋਟ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸੰਭਾਲਿਆ। ਮੈਂ ਅਹਿਸਾਨ ਨਹੀਂ ਭੁੱਲਦਾ, ਮੈਨੂੰ ਪਿਆਰ ਦਿੱਤਾ, ਮੈਨੂੰ ਮਾਨ ਸਨਮਾਨ ਦਿੱਤਾ, ਮੈਨੂੰ ਇਹ ਫੀਲ ਨਹੀਂ ਹੋਣ ਦਿੱਤਾ ਵੀ ਤੂੰ ਦੂਜੀ ਪਾਰਟੀ ਚੋਂ ਸਾਡੇ ਕੋਲੇ ਆਇਆ। ਬਹੁਤ ਮਾਨ ਸਨਮਾਨ ਦਿੱਤਾ। ਮੈਂ ਤੁਹਾਨੂੰ ਐਵੇਂ ਕਹਾਂ, ਉਹ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਆ।
ਹਾਲਾਂਕਿ ਤੁਸੀਂ ਦੱਸ ਤਾਂ ਦਿੱਤਾ ਵੀ ਪਿਆਰ ਮਿਲਿਆ, ਪਰ ਸੁਖਬੀਰ ਬਾਦਲ ਤਾਂ ਕਹਿੰਦੇ ਯਾਰ ਜਿਹੜਾ ਪਿਆਰ ਮੇਰੇ ਨਾਲ ਸੀਗਾ ਜਾਂ ਮੈਂ ਦਿੰਦਾ ਸੀਗਾ ਉਹ ਨਹੀਂ ਮਿਲਣਾ।
ਮੈਂ ਤਾਂ ਕਹੀ ਨਹੀਂ, ਦੇਖੋ ਅੱਜ ਦੀ ਘੜੀ ਪੂਰਾ ਦੇ ਰਹੇ ਆ ਔਰ ਮੈਨੂੰ ਉਮੀਦ ਆ, ਆਸ ਆ ਮੈਨੂੰ ਦੇਣਗੇ, ਕਿਉਂਕਿ ਮੈਨੂੰ ਉਮੀਦ ਆ ਮੈਨੂੰ ਦੇ, ਕਿਉਂਕਿ ਮੈਂ ਬਾਈ ਜੀ ਬੜੇ ਗਰਾਊਂਡ ਲੈਵਲ ਤੇ ਕੰਮ ਕਰਨ ਵਾਲਾ ਬੰਦਾ ਔਰ ਹਮੇਸ਼ਾ ਯੈਸ ਸਰ ਕਹਿ ਕੇ ਕੰਮ ਕਰਨ ਵਾਲਾ ਬੰਦਾ।
ਉਹ ਤਾਂ ਕਹਿੰਦੇ ਸੀ ਵੀ ਇਹਨਾਂ ਨੂੰ ਮੌਕਾ ਨਹੀਂ ਦੇਣਾ ਮੁੱਖ ਮੰਤਰੀ ਨੇ, ਤੁਸੀਂ ਆਏ ਮੈਂ ਮਿਲ ਵੀ ਆਇਆ ਜਾ ਕੇ।
ਨਹੀਂ, ਇਹੋ ਜਿਹੀ ਕੋਈ ਗੱਲ ਹੀ ਨਹੀਂ। ਇੱਕ ਵਾਰੀ ਮੈਂ ਟੈਲੀਫੋਨ ਕੀਤਾ ਰਾਜਵੀਰ ਜੀ ਨੂੰ ਵੀ ਬਾਈ ਜੀ ਮੈਂ ਮਿਲਣ ਆਉਣਾ। ਅਗਲੇ ਦਿਨ ਉਹਨਾਂ ਨੇ ਆਪਣਾ ਟਾਈਮ ਦਿੱਤਾ ਵੀ ਆ ਜਾਓ ਬਾਈ ਜੀ 11 ਵਜੇ। ਮੈਂ 11 ਵਜੇ ਗਿਆ, ਮੇਰੇ ਜਾਂਦੇ ਨੂੰ ਸਭ ਕੁਝ ਓਕੇ ਸੀ, ਮੇਰੀ ਗੱਡੀ ਅੰਦਰ ਤੱਕ ਗਈ ਹੈ ਬਾਈ ਜੀ।
ਮੈਨੂੰ ਇਹ ਵੀ ਪਤਾ ਲੱਗਿਆ ਵੀ ਜੇ ਕਈ ਵਾਰੀ ਇਹ ਵੀ ਹੁੰਦਾ ਕੈਬਨਿਟ ਮੰਤਰੀ ਜਾਂਦੇ ਉਹਨਾਂ ਨੂੰ ਵੀ ਹੋ ਸਕਦਾ ਤੁਰ ਕੇ ਜਾਣਾ ਪਵੇ ਅੰਦਰ, ਤੇ ਆਂਦੇ Dimpy Dhillon ਤਾਂ ਵੀ ਗੱਡੀ ਸਮੇਤ ਆਉਣ ਦੇ ਬਾਅਦ ਇੱਕ ਵਾਰੀ ਚੈੱਕ ਕਰ ਲਓ ਤੇ ਅੰਦਰ ਆਉਣ।
ਹਾਂ, ਨਹੀਂ, ਚੈੱਕ ਵੀ ਨਹੀਂ ਕੀਤਾ, ਚੈੱਕ ਵੀ ਨਹੀਂ ਕੀਤਾ ਮੈਨੂੰ, not at all, ਕੁਛ ਨਹੀਂ ਕੀਤਾ।
ਅੱਛਾ,
ਮੈਂ ਤੁਹਾਨੂੰ ਐਵੇਂ ਕਹਾਂ, ਹਾਂ ਬਿਲਕੁਲ ਪੂਰਾ ਭਰੋਸਾ ਕੀਤਾ ਔਰ ਮੈਂ ਵਾਅਦਾ ਕਰਦਾ ਅੱਜ ਤੁਹਾਡੇ ਇਸ ਕੈਮਰੇ ਦੇ ਅੱਗੇ, ਮੈਂ ਉਹਨਾਂ ਦਾ ਕਦੇ ਵੀ ਭਰੋਸਾ ਨਹੀਂ ਤੋੜੂੰਗਾ ਜੋ ਮੇਰੇ ਤੇ ਮਾਨ ਸਾਹਿਬ ਨੇ ਕੀਤਾ, ਉਹਨਾਂ ਦੀ ਪੱਗ ਉੱਚੀ ਕਰੂੰਗਾ।
ਇੰਨਾ ਭਰੋਸਾ ਫਿਰ ਤੁਹਾਡੇ ਤੇ ਹੈ। ਉਹ ਵੀ ਇਹ ਵੀ ਗੱਲ ਸਾਹਮਣੇ ਆਈ ਕਿ ਉਹ ਵੀ ਪਹਿਲੀ ਵਾਰ ਮੈਨੂੰ ਲੱਗਦਾ ਤੁਹਾਨੂੰ ਮਿਲਿਆ ਹੋਣਾ, ਤੁਹਾਡੇ ਇੱਥੇ ਆ ਕੇ ਜਿਹੜੇ ਬੋਲ ਬੋਲ ਕੇ ਗਏ ਆ, ਹੀਰੇ ਵਰਗੇ ਬੋਲ ਬੋਲ ਕੇ ਗਏ, ਵੀ ਮੈਨੂੰ ਹੀਰਾ ਮਿਲ ਗਿਆ।
ਇਹ ਉਹਨਾਂ ਦਾ ਵੱਡਾਪਨ ਹੈ, ਇਹ ਉਹਨਾਂ ਦਾ ਵੱਡਾਪਨ ਹੈ ਜੀ ਜਿਹੜਾ ਮੈਨੂੰ ਇਸ ਕਾਬਿਲ ਸਮਝਿਆ। ਸਿੱਧਾ
ਇਹ ਫਿਰ ਤੁਹਾਡਾ ਪੁਰਾਣਾ ਪਿਆਰ ਹੈ ਜੋ ਤੁਹਾਡੇ ਘਰੇ ਰਹਿੰਦੇ ਰਹੇ ਪਹਿਲਾਂ?
ਮਾਨ ਸਾਹਿਬ ਇੱਥੇ ਰਹਿੰਦੇ ਰਹੇ ਆ। ਮੇਰੇ ਬੇਟੇ ਨੂੰ ਮਾਨ ਸਾਹਿਬ ਨੇ ਚੱਕ ਕੇ ਖੜਾਇਆ ਜੀ, ਉਦੋਂ ਹੁਣ ਛੋਟਾ ਜਿਹਾ ਹੁੰਦਾ 2 ਸਾਲ ਦਾ ਸੀ, ਦੱਸਿਆ ਉਹਨਾਂ ਨੇ। ਤੇ ਸਣੀ ਨਾਲ ਤਾਂ ਰੋਜ਼ ਇਕੱਠੇ ਹੀ ਪੈਂਦੇ ਹੁੰਦੇ ਸੀ ਇਹ ਬੈੱਡ ਤੇ, ਇੰਨਾ ਪਿਆਰ। 16 ਦਿਨ ਰਹੇ ਆ ਜੀ ਇੱਥੇ, 16 ਦਿਨ ਸਾਡੇ ਕੋਲ ਹੀ ਰਹੇ ਆ ਮਾਨ ਸਾਹਿਬ।
ਢਿੱਲੋਂ ਸਾਹਿਬ, ਕੋਈ ਪ੍ਰੈਸ਼ਰ ਤਾਂ ਨਹੀਂ ਸੀਗਾ ਜਾਂ ਕੋਈ ਗੱਲਾਂ ਆ ਰਹੀਆਂ ਵੀ ਯਾਰ ਪ੍ਰੈਸ਼ਰ ਵੀ ਹੋ ਸਕਦਾ ਹੈ, ਕੋਈ ਬਿਜ਼ਨਸ ਨੂੰ ਆਪਦਾ ਅਪਗ੍ਰੇਡ ਕਰਨਾ ਸੀਗਾ?
ਨਹੀਂ ਨਹੀਂ ਬਾਈ, ਤੁਸੀਂ ਯਕੀਨ ਜਾਣਿਓ, ਯਕੀਨ ਜਾਣਿਓ, 2.5 ਸਾਲ ਹੋ ਗਏ ਇਸ ਗੌਰਮੈਂਟ ਬਣੀ ਨੂੰ, ਯਕੀਨ ਜਾਣਿਓ, ਪਰਮਾਤਮਾ ਤੋਂ ਡਰ ਕੇ ਕਹਿਣਾ ਜੀ, 2.5 ਸਾਲਾਂ ਦੇ ਵਿੱਚ ਸਾਨੂੰ ਸਰਕਾਰ ਵੱਲੋਂ ਇੰਨੀ ਵੀ ਪ੍ਰੋਬਲਮ ਨਹੀਂ ਆਈ। ਠੀਕ ਆ, ਜੋ ਸਰਕਾਰ ਦੇ ਕਾਨੂੰਨ ਬਣੇ ਆ, ਘਾਟਾ ਵਾਧਾ ਸਾਰੇ ਸਾਰੇ ਆਪਰੇਟਰਾਂ ਦੇ ਨਾਲ ਆ, ਇਹ ਨਹੀਂ ਵੀ ਸਾਡੇ ਇਕੱਲੇ ਤੇ ਕੋਈ ਵਾਧਾ ਕਰਤਾ।
ਕਿਸੇ ਨੇ ਨਹੀਂ, not at all. ਅਮੀ ਜਮੀ ਸਾਰਾ ਕੁਝ ਚੱਲ ਰਿਹਾ, ਕੱਲਾ ਸਾਡੇ ਤੇ ਨਹੀਂ, ਕਿਸੇ ਨੇ ਵੀ ਨਹੀਂ ਕੀਤਾ ਇਹਨਾਂ।
ਨਹੀਂ, ਮਨ ਦੇ ਵਿੱਚ ਕਈ ਵਾਰੀ ਇਹ ਸੋਚ ਲੈਂਦਾ ਬੰਦਾ ਅਗਲਾ ਯਾਰ 2.5 ਸਾਲ ਸਰਕਾਰ ਪਈ ਹੈ, ਆਪਾਂ ਹੁਣ ਇਸ ਪਾਸੇ ਹੋ ਜਾਈਏ, ਕਿਉਂਕਿ ਜਿਮਨੀ ਚੋਣਾਂ ਆਪਾਂ ਇੱਥੋਂ ਚੋਣ ਜਿੱਤ ਕੇ ਤੇ ਜਿਹੜਾ ਆਪਣਾ ਕਿਤੇ ਨਾ ਕਿਤੇ ਘਾਟਾ ਉਹ ਪੂਰਾ ਕਰ ਲਾਂਗੇ।
ਨਹੀਂ ਭਾਈ ਸਾਹਿਬ, ਮੈਨੂੰ ਕੋਈ ਹੈ ਹੀ ਨਹੀਂ ਘਾਟਾ ਜੀ, ਕੋਈ ਕਿਸੇ ਗੱਲ ਦੀ ਕਮੀ ਹੀ ਨਹੀਂ ਜੀ, ਰੱਬ ਦਾ ਦਿੱਤਾ ਸਾਰਾ ਕੁਛ ਹੈ ਜੀ, ਕੋਈ ਇਹੋ ਜਿਹੀ ਪ੍ਰੋਬਲਮ ਹੀ ਨਹੀਂ ਮੈਨੂੰ ਵੀ ਜਿਹੜਾ ਮੈਂ ਉੱਥੇ ਜਾ ਕੇ ਘਾਟਾ ਪੂਰਾ ਕਰਨਾ।
ਅੱਛਾ।
ਮੈਂ ਕੀ ਕਰਨਾ ਘਾਟਾ ਪੂਰਾ ਜੀ, ਕੋਈ ਹੈ ਹੀ ਨਹੀਂ ਘਾਟਾ ਜੀ।
ਹੂੰ ਹੂੰ
ਕੋਈ ਘਾਟਾ ਹੁੰਦਾ ਬੰਦਾ ਉਹ ਵੀ ਪੂਰਾ ਕਰਦਾ ਨਾ, ਰੱਬ ਦਾ ਦਿੱਤਾ ਸਾਰਾ ਕੁਛ।
ਚਲੋ ਆਪਾਂ ਹੁਣ ਇਸ ਤੇ ਆਉਣੇ ਆ ਵੀ ਹੁਣ ਗੱਲਬਾਤ ਇਹ ਵੀ ਹੋਈ ਹੈ, Dimpy Dhillon ਨੂੰ ਇੱਥੋਂ ਆਮ ਆਦਮੀ ਪਾਰਟੀ ਟਿਕਟ ਦੇ ਕੇ ਮੈਦਾਨ 'ਚ ਉਤਾਰੂਗੀ ਜਾਂ ਨਹੀਂ?
ਜੀ ਜੀ,
ਹੋ ਗਈ ਗੱਲ ਕਲੀਅਰ ਹੈ?
ਉਤਾਰਨਗੇ ਜੀ।
ਕਰਨਗੇ।
ਹਾਂ, ਮੈਨੂੰ ਇਸ ਗੱਲ ਨਾਲ ਬਾਈ ਜੀ ਕੋਈ ਨਹੀਂ, ਜੇ ਨਾ ਉਤਾਰਨਗੇ ਇਹ ਵੀ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ, ਮੈਂ ਐਜ਼ ਵਰਕਰ ਬਣ ਕੇ ਕੰਮ ਕਰੂੰਗਾ ਆਮ ਆਦਮੀ ਪਾਰਟੀ ਦਾ।
ਹਾਂ,
ਹੁਣ ਜੇ ਆ ਗਏ ਤਾਂ ਫਿਰ ਆ ਗਏ ਜੀ, ਇਹ ਨਹੀਂ ਕੋਈ ਗੱਲ।
ਜਿਵੇਂ 3 ਤੋਂ 4 ਜਿਹੜੇ ਆਮ ਆਦਮੀ ਪਾਰਟੀ ਦੇ ਟਕਸਾਲੀ ਵਰਕਰ ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ, ਅੱਜ ਮੈਂ ਸੁਖਜਿੰਦਰ ਕੌਣੀ ਦੀ ਵੀ ਇੰਟਰਵਿਊ ਕਰਕੇ ਆਇਆ, ਉਹ ਵੀ ਕਿਤੇ ਨਾ ਕਿਤੇ ਦਾਅਵੇਦਾਰੀ ਠੋਕ ਰਹੇ ਹੈ। ਜਿਵੇਂ ਪਿਰਤਪਾਲ ਪਿਛਲੀ ਵਾਰ ਤੁਹਾਡੇ ਸਾਹਮਣੇ ਤੁਹਾਡੇ ਨਾਲ ਟੱਕਰ ਸੀ ਉਹਨਾਂ ਦੀ, ਉਹ ਵੀ ਦਾਅਵੇਦਾਰੀ ਠੋਕ ਰਹੇ। ਉਹਨਾਂ ਦੇ ਨਾਲ ਫਿਰ ਤੁਹਾਡਾ ਵਿਚਾਰ ਵਟਾਂਦਰਾ ਕਿਸ ਤਰੀਕੇ ਨਾਲ ਚੱਲ ਰਿਹਾ? ਜੇਕਰ ਤੁਹਾਨੂੰ ਟਿਕਟ ਮਿਲਦੀ ਹੈ ਫਿਰ ਉਹ ਤੁਹਾਡੇ ਨਾਲ ਚੱਲਣਗੇ, ਜੇਕਰ ਤੁਹਾਨੂੰ ਟਿਕਟ ਨਹੀਂ ਮਿਲਦੀ, ਉਹਨਾਂ 'ਚੋਂ ਕਿਸੇ ਨੂੰ ਮਿਲਦੀ, ਤੁਸੀਂ ਉਹਨਾਂ ਦੇ ਨਾਲ ਚੱਲੋ?
100% ਚੱਲੂਗਾ ਜੀ, ਠੋਕ ਕੇ ਚੱਲੂਗਾ ਨਾਲ, ਪੂਰੀ ਮਦਦ ਕਰੂੰਗਾ ਉਹਨਾਂ ਦੀ। ਇਹ ਨਹੀਂ ਭਾਈ ਜੀ ਵੀ ਹੁਣ ਜੇ ਹੁਣ ਇਸ ਪਾਰਟੀ ਜਾ ਕੇ ਜੇ ਮੈਨੂੰ ਟਿਕਟ ਦਿੰਦੇ ਹੋ ਤਾਂ ਨਹੀਂ, ਇਹ ਨਹੀਂ, ਫਿਰ ਇਹ ਤੋਂ ਗੱਲਾਂ ਦੂਰ ਗਈਆਂ। ਹੁਣ ਤਾਂ ਮਾੜਾ ਚੰਗਾ ਜੀ ਇੱਧਰ ਹੀ ਨਿਭਾ।
ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ Raja Warring ਨੇ ਤੁਹਾਡੇ ਨਾਲ ਕਿੰਨਾ ਕੁ ਧੱਕਾ ਕੀਤਾ,
ਉਹ ਤਾਂ ਸਾਰੀ ਦੁਨੀਆ ਨੂੰ ਇਸ ਗੱਲ ਦਾ ਪਤਾ ਜੀ, ਜੱਗ ਜ਼ਾਹਿਰ ਪੂਰਾ ਹੀ ਧੱਕਾ ਕੀਤਾ ਜੀ।
ਤੇ ਹੁਣ ਫਿਰ Dimpy ਕਿਵੇਂ ਕਰੂਗਾ? Dimpy ਕੋਲ ਵੀ ਬਹੁਤ ਪਾਵਰ ਹੈ।
ਨਹੀਂ, ਮੈਂ ਨਹੀਂ ਕਰਦਾ। ਦੇਖੋ ਇਸ ਵੇਲੇ ਮਾਨ ਸਾਹਿਬ ਨੇ ਬਹੁਤ ਪਾਵਰ ਦਿੱਤੀ ਹੈ, ਮੈਂ ਤੁਹਾਨੂੰ ਐਵੇਂ ਕਹਾਂ
ਹੋ ਸਕਦਾ ਜੇ ਮਾਨ ਸਾਹਿਬ ਨੇ, ਤੁਹਾਨੂੰ ਮੈਂ ਦੱਸ ਦੇਣਾ, ਜਿੱਦਾਂ ਉਹਨੇ ਕਈ ਗੱਲ ਇਸ਼ਾਰਾ ਜਿਹੜਾ ਹੈਗਾ ਨਾ ਉਹਨਾਂ ਦਾ ਬਹੁਤ ਤਾਂ ਤੱਕ ਜਾਂਦਾ ਹੈ। ਜੇਕਰ ਤੁਸੀਂ ਚੋਣ ਇੱਥੋਂ ਜਿੱਤਦੇ ਹੈ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮੰਤਰੀ ਹੋ ਤੁਸੀਂ।
ਮੈਂ ਜੀ, ਮੇਰੀ ਇਹ ਸੋਚ ਹੀ ਨਹੀਂ ਕਦੇ ਕਿਸੇ ਤੇ ਮਾੜਾ ਕਰਨਾ, ਕਦੇ ਕਿਸੇ ਤੇ ਮੈਂ ਅੱਜ ਤੱਕ ਨਹੀਂ ਕਦੇ ਕਿਸੇ ਤੇ ਵਾਅਦਾ ਕੀਤਾ। ਜੇ ਕੋਈ ਮੇਰੇ ਤੇ ਕਰ ਵੀ ਗਿਆ ਤੇ ਮੈਂ ਰੱਬ ਤੇ ਛੱਡ ਦਿੰਦਾ, ਮੈਂ ਨਹੀਂ ਕਦੇ ਕਿਸੇ ਤੇ ਵਾਅਦਾ ਕਰਦਾ, ਨਾ ਹੀ ਮੈਂ ਕਰਾਂ। ਤੁਹਾਨੂੰ ਮੈਂ ਓਪਨਲੀ ਕਹਿਣਾ ਜੀ, ਮੈਂ ਨਹੀਂ ਕਰਦਾ।
ਤੁਸੀਂ ਕਹਿੰਦੇ ਮੇਰੇ ਕੋਲੇ ਰੱਬ ਦਾ ਦਿੱਤਾ ਸਾਰਾ ਕੁਝ ਹੈ, ਸਾਰਾ ਕੁਝ ਮੇਰੇ ਕੋਲੇ ਹੈਗਾ, ਮੈਂ ਕਿਸ ਤੋਂ ਕੀ ਲੈਣਾ? ਫਿਰ ਤੁਸੀਂ ਸਕੂਟਰ ਕਿਉਂ ਚੋਰੀ ਕੀਤਾ?
ਮੈਂ ਕਿਹੜਾ ਸਕੂਟਰ ਚੋਰੀ?
ਅਸੀਂ ਕੇਸ ਚੱਲਦਾ ਤੁਹਾਡੇ ਤੇ ਸਕੂਟਰ ਦਾ।
ਨਹੀਂ ਜੀ, ਉਹ ਤਾਂ ਕੇਸ ਪਾਇਆ ਗਿਆ ਸੀ ਸਕੂਟਰ ਚੋਰੀ ਦਾ, ਉਹ ਤਾਂ ਵੜਿੰਗ ਸਾਹਿਬ ਨੇ ਪਾਇਆ ਸੀ ਜੀ ਬਦਨਾਮ ਕਰਨ ਵਾਸਤੇ।
ਐਡਾ ਵੱਡਾ ਕੇਸ ਕਾਹਤੋਂ ਪਾਇਆ ਫਿਰ?
ਉਹ ਨਹੀਂ, ਤੁਸੀਂ ਵੜਿੰਗ ਸਾਹਿਬ ਨੂੰ ਪੁੱਛੋ ਵੀ ਕਾਹਦੇ ਵਾਸਤੇ ਪਾਇਆ ਸੀ।
ਤੁਸੀਂ ਹੁਣ ਕਾਹਦਾ ਪਾਓਗੇ ਫਿਰ?
ਨਹੀਂ, ਮੈਂ ਨਹੀਂ ਕੋਈ ਪਾਉਂਦਾ ਜੀ, ਮੈਂ ਕੋਈ ਵੱਡੀ ਆਪਣਾ ਡਿਫੈਂਡਰ ਦਾ ਪਾਉਂਗਾ ਵੀ ਚੋਰੀ ਕੀਤੀ ਹੈ, ਕੋਈ ਸਕੂਟਰ ਦਾ ਤਾਂ ਮੈਂ ਪਾਉਣਾ ਰਿਹਾ ਉਹਨਾਂ ਦੀ ਆਪਣਾ ਹੈਸੀਅਤ ਮੁਤਾਬਕ। ਪਰ ਇਹੋ ਜਿਹੀਆਂ ਗੱਲਾਂ 'ਚ ਬਾਈ ਜੀ ਮਤਲਬ ਕਿ ਨਹੀਂ ਪੈਣਾ ਚਾਹੀਦਾ ਵੱਡੇ।
ਆਮ ਆਦਮੀ ਪਾਰਟੀ ਦੇ ਜਿੰਨੇ ਟਕਸਾਲੀ ਵਰਕਰ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ 12-13 ਸਾਲ ਤੋਂ ਉਹਨਾਂ ਨੇ ਆਪਦਾ ਕੰਮ ਕੀਤਾ, ਤੁਸੀਂ ਇੱਧਰ 38 ਸਾਲ ਲੱਗੇ ਰਹੇ ਆ, ਉਹ ਆਪਦਾ ਕੰਮ ਕਰੀ ਗਏ। ਉਹਨਾਂ ਨਾਲ ਹੁਣ ਰਾਬਤਾ ਸ਼ੁਰੂ ਕਰਤਾ ਹੈ, ਉਹਨਾਂ ਨਾਲ ਗੱਲਬਾਤ ਹੋ ਰਹੀ ਹੈ, ਆਉਂਦੇ ਤੁਹਾਡੇ ਕੋਲੇ ਜਾਂ ਤੁਸੀਂ ਗਏ ਉਹਨਾਂ ਕੋਲੇ?
ਅਸੀਂ ਵੀ ਜਾ ਰਹੇ ਹਾਂ ਉਹਨਾਂ ਕੋਲੇ ਜੀ, ਉਹ ਵੀ ਮੇਰੇ ਕੋਲੇ ਆਉਂਦੇ ਆ, ਔਰ ਉਹਨਾਂ ਨੂੰ ਮੈਂ ਪੂਰਨ ਵਿਸ਼ਵਾਸ ਦਵਾਇਆ ਅੱਜ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਇਹੀ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਬਿਲਕੁਲ ਬੇਫਿਕਰ ਹੋ ਜਾਓ, ਅਗਰ ਮੇਰੇ ਕੋਲੇ ਕਮਾਂਡ ਆਉਂਦੀ ਹੈ ਤੁਹਾਨੂੰ ਅੱਗੇ ਲਾ ਕੇ ਚਲਾਵਾਂਗਾ।
ਹੂੰ ਹੂੰ
ਤੁਹਾਨੂੰ ਇਹ ਫੀਲ ਨਹੀਂ ਹੋਊਗਾ ਕਿ ਯਾਰ ਮਤਲਬ ਕਿ ਹੁਣ ਸਿਸਟਮ ਸਾਰਾ ਬਦਲ ਗਿਆ। ਤੁਹਾਨੂੰ ਐਂ ਲੱਗੂ ਵੀ ਸਾਡਾ ਹੀ ਉਵੇਂ ਜਿਵੇਂ ਹੀ ਮਤਲਬ ਸਿਸਟਮ ਚੱਲੀ ਜਾਂਦਾ।
ਹੂੰ ਹੂੰ
ਇਹ ਨਹੀਂ ਕਦੇ ਫੀਲ ਹੋਣ ਦਊਂਗਾ ਮੈਂ ਵੀ ਉਹਨਾਂ ਨੂੰ ਇਹ ਮਹਿਸੂਸ ਹੋਵੇ ਵੀ Dimpy ਆ ਗਿਆ ਤੇ ਹੁਣ ਸਾਡਾ ਪਤਾ ਨਹੀਂ ਕੀ ਬਣੂ।
ਹੂੰ
ਤੁਹਾਨੂੰ ਅੱਗੇ ਲਾ ਕੇ ਚਲਾਵਾਂਗਾ।
2000, ਚਲੋ ਇਹ ਤਾਂ ਹੁਣ ਤੁਹਾਡੇ 2.5 ਸਾਲ ਸਰਕਾਰ ਹੈਗੀ ਹੈ, 2027 ਦੀਆਂ ਫਿਰ ਚੋਣਾਂ ਨੂੰ ਕਿਵੇਂ ਦੇਖਦੇ ਆ? Raja Warring ਨੇ ਤਾਂ ਕਹਿਤਾ ਵੀ ਕਾਂਗਰਸ ਆਊ ਸਾਡੇ।
ਦੇਖੋ ਜੀ, ਕਹਿਣ ਨਾਲ ਤਾਂ ਮੈਂ ਕਹੂੰਗਾ ਅਸੀਂ ਜਾਂਦੇ ਹੀ ਨਹੀਂ, ਅਸੀਂ ਰਵਾਂਗੇ, ਜਿੰਨਾ ਚਿਰ ਹੈਗੇ ਅਸੀਂ ਰਾਜ 'ਚ ਹੀ ਰਵਾਂਗੇ। ਇਹ ਕਹਿਣ ਨਾਲ ਥੋੜ੍ਹੀ ਫਰਕ ਪੈਂਦਾ ਜੀ।
ਚਲੋ ਲਾਸਟ ਸਵਾਲ ਹੈ, ਕਿਉਂਕਿ ਟਾਈਮ ਤੁਹਾਡੇ ਕੋਲ ਵੀ ਥੋੜ੍ਹਾ ਹੈ, ਤੁਹਾਡੇ ਕੋਲ ਵੀ ਅਫਸਰਾਂ ਨੇ ਮਿਲਣ ਆਉਣਾ, ਲੋਕ ਵੀ ਬਹੁਤ ਆਏ ਆ। ਗਿੱਦੜਬਾਹੇ ਦੇ ਹਲਕੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ? ਕਿਉਂਕਿ ਇੱਕ ਗੱਲ ਹੋਰ ਸੱਚ ਸਵਾਲ ਰਹਿ ਗਿਆ Dimpy, ਪਹਿਲੀ ਵਾਰ ਹੋਇਆ ਜਦੋਂ ਕੋਈ ਬੰਦਾ ਆਪਦੀ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਂਦਾ ਨਾ, ਤਾਂ ਜਿਹੜੇ ਉਹਦੇ ਨਾਲ ਲੋਕ ਜੁੜੇ ਹੁੰਦੇ ਜਾਂ ਉਸ ਪਾਰਟੀ ਦੇ ਲੋਕ ਹੁੰਦੇ ਆ, ਉਹਨਾਂ ਦੇ ਵਿੱਚੋਂ ਨਾ ਮੈਨੂੰ ਲੱਗਦਾ ਵੀ 1-2% ਨਾਲ ਜਾਂਦੇ ਹੁੰਦੇ ਆ, ਤੇ ਇਕੱਲਾ Dimpy Dhillon ਦੇ ਵਿੱਚ ਪਹਿਲੀ ਗੱਲ ਦੇਖਣ ਨੂੰ ਆਈ ਹੈ, ਕਿਉਂਕਿ ਮੈਨੂੰ ਲੱਗਦਾ ਹੈ ਵੀ 80% ਲੋਕ ਤੁਹਾਡੇ ਨਾਲ ਆ ਕੇ ਖੜ੍ਹ ਗਏ ਉੱਦਾਂ ਹੀ ਪਹਿਲੇ ਦਿਨ ਹੀ।
ਮਾਲਕ ਦੀ ਮਿਹਰ ਹੈ ਜੀ, ਉਸ ਪਰਮਾਤਮਾ ਦੀ ਕਿਰਪਾ ਜੀ। Dimpy Dhillon ਕੁਛ ਨਹੀਂ ਜੀ, Dimpy Dhillon ਕੁਛ ਵੀ ਨਹੀਂ। ਉਹਨਾਂ ਕਰਕੇ Dimpy Dhillon ਆ ਜੀ ਜਿਹੜੇ ਮੇਰੇ ਨਾਲ 80% ਆ ਕੇ ਲੋਕ ਖੜ੍ਹੇ ਆ, ਉਹਨਾਂ ਦੇ ਆਸ਼ੀਰਵਾਦ ਸਦਕੇ ਹੀ ਮੈਂ ਆ ਜੇ ਉਹ ਮੇਰੇ ਨਾਲ। ਇਹ ਸਭ ਵਾਹਿਗੁਰੂ ਦੀ ਮਿਹਰ ਆ ਜੀ, ਲੋਕਾਂ ਦਾ ਪਿਆਰ ਆ। ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦਾ, ਉਹ ਵੀ ਮੈਨੂੰ ਬਹੁਤ ਪਿਆਰ ਕਰਦੇ ਆ।
ਜਿੰਨਾ ਆਪਦੇ ਵਰਕਰਾਂ ਨੂੰ ਜਿਹੜੇ ਤੁਹਾਡੇ ਨਾਲ ਜੁੜੇ ਉਹਨਾਂ ਨੂੰ ਪਿਆਰ ਸਤਿਕਾਰ ਦਿੱਤਾ, ਓਨਾ ਹੀ ਹੁਣ ਦਿਓਗੇ ਤੁਸੀਂ ਆਮ ਆਦਮੀ ਪਾਰਟੀ ਦੇ ਜੇ ਟਕਸਾਲੀ ਆ ਉਹਨਾਂ ਵੱਧ ਦਿਓਗੇ, ਸੀਟ ਜਿੱਤੋਗੇ ਫਿਰ ਪੱਕਾ ਪ੍ਰੋਪਰ, ਕਿਉਂਕਿ ਬਹੁਤ ਹੌਟ ਸੀਟ ਹੈ।
ਉਦੋਂ ਵੱਧ ਦੇਊਂਗਾ ਜੀ, ਉਦੋਂ ਵੱਧ ਦੇਊਂਗਾ ਜੀ। ਬਾਈ ਜੀ
ਸਾਰੇ ਹੋ ਸਕਦਾ ਜਿੰਨੇ ਸਾਰੀਆਂ ਪਾਰਟੀਆਂ ਦੇ ਲੀਡਰ ਜਿਹੜੇ ਮੁੱਖ ਲੀਡਰ ਅਧਿਅਕਸ਼ ਇੱਥੇ ਹੋਣਗੇ।
ਇਹ ਸਥਿਤੀ ਹਾਂਜੀ ਨਿਗਾਹ ਰਹੂਗੀ, ਮੈਨੂੰ ਪਤਾ ਜੀ, ਮੈਨੂੰ ਪਤਾ, ਪਰ ਉਸ ਵਾਹਿਗੁਰੂ ਦਾ ਜੇ ਆਸ਼ੀਰਵਾਦ ਰਿਹਾ ਸਿਰ ਤੇ, ਇੱਥੋਂ ਤੱਕ ਵੀ ਉਹੀ ਲੈ ਕੇ ਆਇਆ ਤੇ ਬੜੀ ਵੱਡੇ ਮਾਰਜਨ ਨਾਲ ਜਿੱਤਾਂਗੇ ਜੀ। ਉਹ ਉਸ ਰੱਬ ਤੋਂ ਡਰ ਕੇ ਕਹਿੰਦੇ ਆ, ਮਾਣ ਕਰਕੇ ਨਹੀਂ ਕਹਿੰਦੇ। ਜਿਵੇਂ ਲੋਕਾਂ ਦਾ ਸਾਥ ਮਿਲ ਰਿਹਾ ਤੇ ਲੋਕ ਨਾਲ ਸਾਡੇ ਆ ਰਹੇ ਆ, ਤੁਸੀਂ ਦੇਖ ਹੀ ਰਹੇ, ਤੁਸੀਂ ਵੇਖੇ ਸੀ ਅੱਜ ਜੋ ਲੋਕਾਂ ਨੂੰ ਉਮੀਦਾਂ ਮੇਰੇ ਤੇ, ਤੇ ਬੜੀ ਵੱਡੇ ਮਾਰਜਨ ਨਾਲ ਜਿੱਤਾਂਗੇ ਜੀ। ਹਾਂਜੀ,
Dimpy ਸਾਹਿਬ, ਟਾਈਮ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ। ਤੁਹਾਡੇ ਕੋਲ ਫੇਰ ਅਸੀਂ ਆਵਾਂਗੇ, ਟਾਈਮ ਲਵਾਂਗੇ ਕਿਸੇ ਦਿਨ ਫੇਰ ਆਏ ਤਾਂ।
ਐਨੀ ਟਾਈਮ Rana Sahib, any time Rana Sahib.
ਤਾਂ ਸੁਣਿਆ ਤੁਸੀਂ, ਇਹ ਸਨ ਹਰਦੀਪ ਸਿੰਘ Dimpy Dhillon, ਜਿਹੜੇ Akali Dal ਤੋਂ ਆਮ ਆਦਮੀ ਪਾਰਟੀ ਦੇ ਵਰਕਰ ਲੀਡਰ ਬਣ ਚੁੱਕੇ ਨੇ। ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਬਹੁਤ ਵੱਡੀ ਗੱਲ ਹੈ ਕਿ ਇੱਕ ਜਿਹੜਾ ਦੂਸਰੀ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਲੀਡਰ ਜਾਂਦਾ ਹੈ, ਤਾਂ ਉਹ ਪਹਿਲੀ ਪਾਰਟੀ ਦੇ ਉੱਤੇ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ। ਪਰ Dimpy Dhillon ਅੱਜ ਵੀ ਉਹਨਾਂ ਦੇ ਮਨ ਦੇ ਵਿੱਚ ਉਹੀ ਹੈ। ਅੱਜ ਵੀ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਕੋਈ ਵੀ ਉਹਨਾਂ ਦੇ ਖਿਲਾਫ ਜਿਹੜਾ ਸ਼ਬਦ ਨਹੀਂ ਬੋਲ ਰਹੇ, ਨਾ ਇਹਨਾਂ ਦੇ ਉਹ ਮੂੰਹੋਂ ਕੋਈ ਸ਼ਬਦ ਨਿਕਲ ਰਿਹਾ। ਹਾਲਾਂਕਿ ਇਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨਾਲ ਅਸੀਂ ਜੁੜ ਚੁੱਕੇ ਹਾਂ, ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਪੂਰੇ ਕੰਮ ਕਰਾਂਗੇ।
ਤਾਂ ਜਿੰਨੇ ਆਮ ਆਦਮੀ ਪਾਰਟੀ ਦੇ ਵਰਕਰ ਹੈ ਇੱਥੋਂ ਗਿੱਦੜਬਾਹਾ ਹਲਕੇ ਤੋਂ, ਅਗਰ ਜੇਕਰ ਟਿਕਟ ਇਹਨਾਂ ਨੂੰ ਮਿਲਦੀ ਹੈ ਤਾਂ ਉਹ ਇਹਨਾਂ ਦੇ ਨਾਲ ਤੁਰਨਗੇ, ਉਹਨਾਂ ਨੂੰ ਨਾਲ ਲੈ ਕੇ ਚੱਲਣਗੇ। ਜੇਕਰ ਉਹਨਾਂ ਨੂੰ ਕਿਸੇ ਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਇਹਨਾਂ ਨੇ ਕਿਹਾ ਕਿ 101% ਮੈਂ ਉਹਨਾਂ ਦੇ ਨਾਲ ਚੱਲੂਗਾ। ਤਾਂ 100% ਹੈ ਜਿਹੜੀ ਇੱਥੋਂ ਸੀਟ ਅਸੀਂ ਜਿੱਤ ਕੇ ਆਮ ਆਦਮੀ ਝੋਲੀ ਦੇ ਵਿੱਚ ਪਾਵਾਂਗੇ। ਚਲੋ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਕਿਉਂਕਿ ਹੌਟ ਸੀਟ ਤਾਂ ਤੁਹਾਡੇ ਸਾਹਮਣੇ ਆ ਹੀ ਚੁੱਕੀ ਹੈ, ਤਾਂ ਕਿਹੜੇ ਉਮੀਦਵਾਰ ਨੂੰ ਮੈਦਾਨ ਦੇ ਵਿੱਚ ਉਤਾਰਦੇ ਆ ਔਰ ਉਸ ਉਮੀਦਵਾਰ ਨੂੰ ਗਿੱਦੜਬਾਹਾ ਦੇ ਲੋਕ ਜਿਤਾ ਕੇ ਭੇਜਦੇ ਆ ਜਾਂ ਨਹੀਂ। Gurjeet Singh Ramana, D5 channel Punjabi, Gidderbaha, Sri Muktsar Sahib.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।